ਅਸੀਂ ਨਵਾਂਸ਼ਹਿਰ ਵਿੱਚ ਬਿਲਕੁਲ ਰੇਲਵੇ ਰੋਡ ਦਾ ਜਿਹੜਾ ਕਾਰਨਰ ਆ, ਨਹਿਰੂ ਗੇਟ ਤੋਂ ਜਦੋਂ ਤੁਸੀਂ ਆਉਂਦੇ ਆ, ਅਫਸ਼ਾਬਾਦੀ ਸਵੀਟ ਸ਼ਾਪ ਦੇ ਸਾਹਮਣੇ phone ਦੇਖੋ ਦਾ ਨਵਾਂ ਸਟੋਰ ਖੁੱਲਿਆ। ਇਹ ਨਵਾਂ ਸਟੋਰ ਹੈ ਔਰ ਖਾਸ ਗੱਲ ਇਹ ਹੈ ਕਿ ਇੱਥੇ ਰੀਫਰਮ, ਮਤਲਬ ਪੁਰਾਣੇ phone ਜਿਹੜੇ ਆ ਟੈਸਟ ਕਰਕੇ ਆ ਡੱਬੇ 'ਚ ਪਾ ਕੇ ਤੁਹਾਨੂੰ phone ਦਿੱਤੇ ਜਾਂਦੇ ਆ, ਜਿਹਦੀ ਇਹ ਗਰੰਟੀ ਵੀ ਲੈਂਦੇ ਆ ਤੇ ਤੁਹਾਨੂੰ ਵਾਰੰਟੀ ਵੀ ਦਿੱਤੀ ਜਾਂਦੀ ਹੈ। phone ਬਿਲਕੁਲ ਜਿਹੜੀ ਕਾਰਵਾਈ ਖਰੀਦਣ ਦੀ ਹੁੰਦੀ ਹੈ, ਨਵੇਂ phone ਵਰਗੀ ਹੁੰਦੀ ਹੈ ਔਰ ਜਿਹੜੇ ਰੇਟ ਆ ਉਹ ਕਹਿੰਦੇ ਅਪ ਟੂ ਸੱਠ ਪਰਸੈਂਟ ਤੱਕ ਘਟ ਜਾਂਦੇ ਆ। ਨਾਲ ਦੀ ਨਾਲ ਤੁਹਾਡਾ ਸਲੋਗਨ ਪੜ੍ਹ ਰਿਹਾ, ਮਨ 'ਚ ਸਵਾਲ ਵੀ ਆ ਰਿਹਾ ਕਿ ਸਭ ਸੇ ਸਸਤਾ ਨਏ ਸੇ ਅੱਛਾ, ਇਹ ਤੁਹਾਡਾ phone ਨਏ ਤੋਂ ਕਿਵੇਂ ਅੱਛਾ ਹੋ ਸਕਦਾ?
ਬਿਲਕੁਲ ਬਿਲਕੁਲ ਸਰ। ਸਰ, ਉਹਦਾ ਇੱਕ ਰੀਜ਼ਨ ਇਹ ਹੈ ਕਿ ਜਿਸ ਤਰ੍ਹਾਂ ਆਪਾਂ phone ਦੇਖੋ ਦੇ ਬ੍ਰਾਂਡ ਸਟੋਰ ਦੇ ਵਿੱਚ ਖੜੇ ਹਾਂ, ਜਿਹਦੇ ਵਿੱਚ ਜਿੰਨੇ ਵੀ ਫੋਨਸ ਨੇ ਸਾਡੇ ਕੋਲ ਸਾਰੇ ਰੀਫਰਬ ਨੇ।
ਹੂੰ
ਲਾਈਕ ਇਹਦੇ ਵਿੱਚ ਤੁਹਾਨੂੰ ਜਿੱਦਾਂ ਐਕਸਪੋਜ਼ ਇੱਕ ਆ ਮਾਡਲ Vivo Y ਸੋਲਾਂ, ਠੀਕ ਹੈ ਜੀ।
ਜੀ
ਇਹਦੀ ਮੈਂ ਤੁਹਾਨੂੰ ਇੱਕ ਸਪੈਸ਼ਲਿਟੀ ਦੱਸਦਾ। ਇਸ ਤਰ੍ਹਾਂ ਦੇ ਮੇਰੇ ਕੋਲ ਹੋਰ ਬਹੁਤ ਸਾਰੇ ਐਗਜ਼ਾਮਪਲਸ ਨੇ। ਤੇ ਜਿਸ ਤਰ੍ਹਾਂ ਆਪਾਂ phone ਆ ਦੇਖੋ ਜੀ, ਕਿਸ ਕੰਡੀਸ਼ਨ ਦਾ phone ਹੈਗਾ, ਬਿਲਕੁਲ ਤੁਸੀਂ ਆਪ ਖੁਦ ਦੇਖ ਸਕਦੇ ਹੋ ਜੀ।
ਜੀ ਬਹੁਤ ਸ਼ਾਨਦਾਰ।
ਕੋਈ ਸਕ੍ਰੈਚ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜੀ। ਵਿਦ ਤੁਹਾਨੂੰ ਛੇ ਮੰਥ ਦੀ ਵਾਰੰਟੀ ਕਾਰਡ ਹੈ ਜੀ ਇਸ ਦੇ ਨਾਲ, ਜਿਸ ਦੀ ਸਰ ਪ੍ਰਾਈਸਿੰਗ ਵੈਲਿਊ ਮਾਰਕੀਟ ਦੇ ਵਿੱਚ ਹੈਗੀ ਹੈ ਪੰਦਰਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਪੰਜ ਸੌ, ਜੋ ਕਿ ਸਾਡੇ ਬ੍ਰਾਂਡ ਸਟੋਰ ਤੇ ਸਿਰਫ ਚੌਂਹਠ ਸੌ ਨੱਬੇ ਰੁਪਏ ਦਾ ਮਿਲ ਰਿਹਾ ਜੀ।
ਓਕੇ। ਹੂੰ
ਤੁਸੀਂ ਕੰਡੀਸ਼ਨਸ ਦੇਖੋ phone ਦੀ ਸਰ।
ਹੂੰ ਅੱਛਾ, ਅਸੈਸਰੀ ਨਾਲ ਦਿੰਦੇ ਤੁਸੀਂ?
ਬਿਲਕੁਲ ਸਰ, ਕੁਝ ਫੋਨਸ ਦੇ ਨਾਲ ਅਸੈਸਰੀ ਹੁੰਦੀ ਹੈ, ਕੁਝ ਫੋਨਸ ਦੇ ਨਾਲ ਨਹੀਂ ਹੁੰਦੀ ਅਸੈਸਰੀ।
ਠੀਕ ਹੈ ਜੀ।
ਅਸੈਸਰੀ ਦੇ ਨਾਲ ਆ ਦੇਖੋ, ਇੱਕ phone ਜਿਹੜਾ ਹੈਗਾ Vivo ਦਾ, ਦੇਖੋ ਤੁਸੀਂ phone ਬਿਲਕੁਲ ਆਲੀਸ਼ਾਨ ਆ ਜੀ, ਇੱਕ ਸਿੰਗਲ ਸਕ੍ਰੈਚ ਨਹੀਂ ਹੈਗਾ phone ਤੇ, ਨਾ ਉਹਦੀ ਡਿਸਪਲੇ ਤੇ, ਨਾ ਉਹਦੇ ਬੈਕ ਸਾਈਡ ਤੇ, ਨਾ ਕੈਮਰਾ ਲੈਂਸ ਤੇ, ਠੀਕ ਹੈ ਜੀ।
ਓਏ ਹੋਏ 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 ਹੋਏ। ਹੂੰ
ਜਿਹਦੀ ਸਰ ਪ੍ਰਾਈਸਿੰਗ ਹੈਗੀ ਆ ਮਾਰਕੀਟ ਰੇਟ ਇਸ ਟਾਈਮ ਛੱਬੀ ਹਜ਼ਾਰ ਨੌ ਸੌ ਨੜਿਨਵੇਂ, ਔਰ ਜਦ ਕਿ ਫੈਸਟੀਵਲ ਸੀਜ਼ਨ ਚੱਲ ਰਿਹਾ, ਬਹੁਤ ਘੱਟ ਪ੍ਰਾਈਸਿੰਗ ਹੋਈਆਂ ਪਈਆਂ, ਉਸ ਦੇ ਬਾਵਜੂਦ ਵੀ ਸਾਡੇ ਜਿਹੜਾ ਸਟੋਰ ਦਾ ਪ੍ਰਾਈਸ ਹੈਗਾ ਸਿਰਫ ਉੱਨੀ ਹਜ਼ਾਰ ਛੇ ਸੌ ਨੱਬੇ। ਜੀ ਐਸ ਟੀ ਵਾਲਾ ਨਾਲ ਅਸੀਂ ਦਿੰਦੇ ਹਾਂ ਜੀ ਹਰ ਕਸਟਮਰ ਨੂੰ। ਉਸ ਦੇ ਨਾਲ ਨਾਲ ਸਾਡੇ ਕੋਲ ਛੇ ਮਹੀਨੇ ਦਾ ਵਾਰੰਟੀ ਕਾਰਡ ਹੁੰਦਾ ਹੈ ਜੀ। ਔਰ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ ਕਿ ਸਾਡੀ ਕੰਪਨੀ ਦੇ ਵਿੱਚ ਸੈਂਤੀ ਟਾਈਮਸ ਟੈਸਟਿੰਗ ਹੁੰਦੀ ਹੈ ਹਰ ਇੱਕ phone ਦੀ। ਉਸ ਤੋਂ ਬਾਅਦ phone ਦੇਖੋ ਦਾ ਜਿਹੜਾ ਬ੍ਰਾਂਡ ਬਾਕਸ ਆ, ਉਹਦੇ ਵਿੱਚ ਜਿਹੜਾ phone ਵਿੱਚ ਪਾ ਕੇ ਤੇ ਫਿਰ ਉਸ ਤੋਂ ਬਾਅਦ ਸਾਡੇ ਸਟੋਰ ਤੇ ਪਹੁੰਚਦਾ ਜੀ। ਆਈਫੋਨ ਤੇਰਾਂ ਹੈ ਜੀ, ਦੇਖੋ ਅਨਬਾਕਸਿੰਗ ਦੇ ਵਿੱਚ ਇੱਦਾਂ ਲੱਗਦਾ ਸਰ ਬਿਲਕੁਲ ਫਰੈਸ਼, ਮਤਲਬ ਸਾਡੀ ਕੰਪਨੀ ਦੀ ਸੀਲਸ ਲੱਗੀਆਂ ਹੋਈਆਂ ਇਹਨਾਂ ਦੇ ਵਿੱਚ, ਠੀਕ ਹੈ ਜੀ।
ਓਏ ਹੋਏ ਹੋਏ।
ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਆਈਫੋਨ ਵੀ ਤੁਹਾਨੂੰ ਮੈਂ ਔਨ ਕਰਕੇ ਦਿਖਾ ਦੇਣਾ ਜੀ।
ਜੀ ਜੀ
ਤੇ ਬਹੁਤ ਵਧੀਆ ਕੰਡੀਸ਼ਨ, ਕਿਸੇ ਵੀ ਪਾਸੇ ਤੁਹਾਨੂੰ ਕੋਈ ਵੀ ਕ੍ਰੋਮ ਦੇ ਵਿੱਚ ਸਕ੍ਰੈਚ ਨਜ਼ਰ ਨਹੀਂ ਆ ਰਿਹਾ, ਠੀਕ ਹੈ ਜੀ।
ਸਕ੍ਰੈਚ ਨਜ਼ਰ ਨਹੀਂ ਆ ਰਿਹਾ। ਹੂੰ ਫੀਲ ਬਿਲਕੁਲ ਨਵੇਂ ਵਾਲੀ ਹੈ, ਮਤਲਬ ਖਰਚਾ ਘੱਟ ਖੁਸ਼ੀ ਜ਼ਿਆਦਾ।
ਤੇ ਬਿਲਕੁਲ ਨਵੇਂ ਵਰਗੀ ਫੀਲ ਹੈ ਜੀ। ਜੀ ਬਿਲਕੁਲ। ਇਸ ਟਾਈਮ ਆਨਲਾਈਨ ਪ੍ਰਾਈਸ ਜਿਹੜਾ ਅੜਤਾਲੀ ਤੋਂ ਪੰਜਾਹ ਹਜ਼ਾਰ ਹੈਗਾ ਔਰ ਸਾਡੇ ਕੋਲ ਇਹ ਉਨੱਤੀ ਹਜ਼ਾਰ ਪੰਜ ਸੌ ਰੁਪਏ ਦਾ ਜਿਹੜਾ ਵਿਦ ਬਿੱਲ। Z four, ਤੁਸੀਂ ਇਹਦੀ ਕੰਡੀਸ਼ਨ ਦੇਖੋ ਜੀ।
ਓ ਵਾਹ ਜੀ ਵਾਹ,
ਇੱਥੇ ਵੀ ਤੁਹਾਨੂੰ ਸਕਰੀਨ ਨਜ਼ਰ ਆਏਗੀ। ਬਹੁਤ ਵਧੀਆ ਹੈਂਡੀ ਜਿਹਾ phone ਆ, ਆਲਰੇਡੀ ਔਨ ਵੀ ਹੈਗਾ, ਕੰਡੀਸ਼ਨ ਦੇ ਵਿੱਚ ਆਪਾਂ ਰੱਖਿਆ ਹੋਇਆ,
ਕੀ ਬਾਤ ਹੈ, ਕੋਈ ਸਕ੍ਰੈਚ ਨਹੀਂ ਹੈ ਸਾਥੀਓ।
ਕੋਈ ਸਕ੍ਰੈਚ ਨਹੀਂ ਹੈਗਾ ਜੀ।
ਇਹ ਨਹੀਂ ਕਿ ਕਵਰ ਹੈ ਇਹ, ਆਹ ਤੁਸੀਂ ਦੇਖੋ, ਫਲਿੱਪ phone ਹੈ, ਮਾਰਕੀਟ 'ਚ ਕੀ ਪ੍ਰਾਈਸ ਹੈ ਜੀ ਇਹਦਾ?
ਜੀ ਚੁਰਾਨਵੇਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਵੀ ਆਨਲਾਈਨ ਹੈਗਾ ਸ਼ੋਅ ਕਰ ਰਿਹਾ, ਔਰ ਸਾਡੇ ਕੋਲ ਮਿਲੇਗਾ ਸਿਰਫ ਤੇਈ ਹਜ਼ਾਰ ਪੰਜ ਸੌ ਰੁਪਏ ਦਾ।
ਵਾਟ,
ਜੀ ਬਿਲਕੁਲ ਸਰ, ਤੇਈ ਹਜ਼ਾਰ ਪੰਜ ਸੌ ਰੁਪਏ ਦਾ।
ਵੀ ਗੱਪ ਤਾਂ ਨਹੀਂ?
ਐਕਸੈਸਰੀ ਸਰ ਸਾਡੇ ਕੋਲ ਬੋਟ ਦੇ ਵਿੱਚ ਹੀ ਆ ਆਲਮੋਸਟ, ਜੋ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ, ਜਿੱਦਾਂ ਕਿ ਮਾਰਕੀਟ ਪ੍ਰਾਈਸ ਇਹਦਾ ਹੈਗਾ ਬੋਟ ਦੇ ਹੈਡਫੋਨ ਨੈਕ ਬੈਂਡਸ ਨੇ ਤੇ ਤਕਰੀਬਨ ਸਤਾਰਾਂ ਅਠਾਰਾਂ ਸੌ ਜਿਹੜਾ ਵੇਚਦੇ ਆ, ਆਪਣੇ ਕੋਲ ਤੁਹਾਨੂੰ ਤਕਰੀਬਨ ਤੇਰਾਂ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ। ਯਾਨੀ ਮਾਰਕੀਟ ਨਾਲੋਂ ਆਪਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬ੍ਰਾਂਡ ਸਟੋਰ ਦੇ ਵਿੱਚ ਪੰਜ ਸੌ ਸੱਤ ਸੌ ਹਰ ਪ੍ਰਾਈਸ ਦਾ ਜਿਹੜਾ ਫਰਕ ਰਹੇਗਾ ਰਹੇਗਾ ਅਠੱਤੀ ਹਜ਼ਾਰ ਦਾ ਮਾਰਕੀਟ ਪ੍ਰਾਈਸ ਹੈ ਸਰ ਇਸ ਟਾਈਮ ਇਹਦਾ, ਔਰ ਆਪਾਂ ਨੂੰ ਜਿਹੜਾ ਲੈਂਡਿੰਗ ਪੈ ਰਿਹਾ ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਜਿਹੜੇ ਸਟੂਡੈਂਟ ਹੈ ਨਾ, ਤਮੰਨਾ ਆ ਦੀਵਾਲੀ ਤੇ ਨਵਾਂ phone ਲੈਣ ਦੀ, ਮੰਮੀ ਡੈਡੀ ਦੀਆਂ ਮਿੰਨਤਾਂ ਕਰੀ ਜਾਂਦੇ ਆ, ਹੁਣ ਮਿੰਨਤਾਂ ਨਾ ਕਰੋ, phone ਦੇਖੋ ਵਾਲਿਆਂ ਦੇ ਆ ਜਾਓ ਤੇ ਮੰਮੀ ਡੈਡੀ ਨੇ ਆਪ ਹੀ ਕਹਿਣਾ phone ਦੇਖੋ ਨਹੀਂ phone ਖਰੀਦੋ, ਤੇ ਤੁਸੀਂ ਆ ਜਾਓ ਹੁਣ ਮੂਡ ਬਣਾ ਕੇ ਫਟਾਫਟ।
ਖਰੀਦੋ।
ਸੋਹਣੇ ਸੋਹਣੇ phone, ਸੋਹਣੇ ਸੋਹਣੇ ਕੈਮਰੇ, ਸੋਹਣੀ ਬਣੇਗੀ ਤੁਹਾਡੀ ਰੀਲ ਦੋਸਤੋ, ਕਿ ਪ੍ਰਾਈਸ ਇੰਨਾ ਕੁ ਵਾਜਬ ਕਿ ਤੁਹਾਡਾ ਦਿਲ ਵੀ ਕਹੇਗਾ ਵਾਹ ਜੀ ਵਾਹ, ਕਿਆ ਮਿਲੀ ਹੈ ਡੀਲ। ਦੋਸਤੋ, ਨਵਾਂਸ਼ਹਿਰ ਵਿੱਚ ਪਹੁੰਚੇ ਆ ਅਜਿਹੀ ਦੁਕਾਨ ਤੇ ਜਿੱਥੇ ਪੁਰਾਣੇ phone ਵੀ ਦਿੰਦੇ ਹਨ ਨਵਿਆਂ ਵਰਗੀ ਫੀਲ। ਦੋਸਤੋ, ਪੁਰਾਣੇ phone ਵੀ ਦਿੰਦੇ ਹਨ ਨਵਿਆਂ ਵਰਗੀ ਫੀਲ। ਦੋਸਤੋ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, phone ਦੀ ਗੱਲ ਕਰੀਏ ਤਾਂ phone ਸਾਡੀ ਜ਼ਿੰਦਗੀ ਵਿੱਚ ਅਜਿਹੀ ਥਾਂ ਬਣਾ ਚੁੱਕਾ ਹੈ ਕਿ phone ਇੱਕ ਇੰਪੋਰਟੈਂਟ ਹਿੱਸਾ ਬਣ ਗਿਆ। phone ਜਿਹੜਾ ਆ ਉਹ ਪਰਸਨੈਲਿਟੀ ਦਾ ਪਾਰਟ ਬਣ ਗਿਆ, phone ਇੱਕ ਫੈਸ਼ਨ ਸਟੇਟਮੈਂਟ ਬਣ ਗਿਆ, phone ਸਟਾਈਲ ਬਣ ਗਿਆ, phone ਸਟੇਟਸ ਬਣ ਗਿਆ। ਅੱਗੇ ਤਾਂ ਲੋਕ ਹੱਥਾਂ ਵਿੱਚ ਪਾਈਆਂ ਮੁੰਦੀਆਂ, ਘੜੀਆਂ ਦੇਖ ਕੇ ਕਹਿੰਦੇ ਸੀ ਕਿ ਯਾਰ ਇਹਦਾ ਸਟੇਟਸ ਬਹੁਤ ਵੱਡਾ ਹੈ, ਲੇਕਿਨ ਅੱਜ ਕੱਲ੍ਹ ਤੁਹਾਡੇ ਹੱਥ 'ਚ phone ਕਿਹੋ ਜਿਹਾ ਹੈ ਉਹ ਤੋਂ ਲੋਕ ਜੱਜ ਕਰਦੇ ਨੇ ਕਿ ਤੁਹਾਡਾ ਸਟੇਟਸ ਕੀ ਹੈ। phone ਦੀ ਗੱਲ ਕਰੀਏ, phone ਜ਼ਰੂਰੀ ਵੀ ਬਹੁਤ ਹੋ ਗਿਆ, ਲੋਕ ਤਾਂ phone ਬਾਥਰੂਮ ਤੱਕ ਨਾਲ ਲੈ ਕੇ ਜਾਂਦੇ ਆ, ਔਰ phone ਵਿੱਚ ਜ਼ਰੂਰਤਮੰਦ ਚੀਜ਼ਾਂ ਵੀ ਬਹੁਤ ਹੁੰਦੀਆਂ, ਜਿਵੇਂ ਕਿ ਤੁਹਾਡੀਆਂ ਯਾਦਗਾਰਾਂ, ਤੁਹਾਡੀਆਂ ਫੋਟੋਆਂ ਜਾਂ ਡਾਕੂਮੈਂਟ ਸਾਰੇ phone ਵਿੱਚ ਹੁੰਦੇ ਆ। phone ਹਰ ਰੋਜ਼ ਅਪਡੇਟ ਇੰਨੇ ਹੁੰਦੇ ਆ ਕਿ ਤੁਹਾਨੂੰ ਲੇਟੈਸਟ ਜਿਹੜਾ ਅਪਡੇਟਡ phone ਆ ਉਹ ਰੱਖਣਾ ਹੀ ਪੈਂਦਾ। ਉਹ ਹਾਂ, ਅੱਜ ਦੇ ਵਿਸ਼ੇ ਦੀ ਗੱਲ ਕਰਦੇ ਆ ਸਾਥੀਓ, ਤਾਂ ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਨਵਾਂ ਅਪਡੇਟਡ phone ਜਿਹੜਾ ਆ ਉਹਦੀ ਜੇਬ ਵਿੱਚ ਹੋਵੇ। ਨਵਾਂ phone ਜੇਬ ਵਿੱਚ ਹੋਊਗਾ ਤਾਂ ਦੁਨੀਆ ਜੇਬ ਵਿੱਚ ਹੋਊਗੀ। ਗੱਲ ਕਰਦੇ ਹਾਂ ਕਿ ਹਰ ਬੰਦੇ ਦੀ ਤਾਂਘ ਹੁੰਦੀ ਹੈ ਕਿ ਨਵਾਂ phone ਜ਼ਰੂਰ ਲਈਏ, ਲੇਕਿਨ ਬਹੁਤੀ ਵਾਰ ਜੇਬ ਵਿੱਚ ਪੈਸੇ ਘੱਟ ਹੋਣ ਕਰਕੇ ਬੰਦਾ ਵੇਟ ਕਰਦਾ ਇੱਕ ਇੱਕ ਮਹੀਨੇ ਕਿ ਕਦ ਤਨਖਾਹ ਪਊਗੀ ਤੇ ਨਵਾਂ phone ਲਵਾਂਗੇ, ਜਾਂ ਬੱਚਿਆਂ ਨੂੰ ਮਾਪਿਓ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਨਵਾਂ phone ਲੈਣ ਲਈ। ਲੇਕਿਨ ਅਸੀਂ ਨਵਾਂਸ਼ਹਿਰ ਵਿੱਚ ਬਿਲਕੁਲ ਰੇਲਵੇ ਰੋਡ ਦਾ ਜਿਹੜਾ ਕਾਰਨਰ ਆ, ਨਹਿਰੂ ਗੇਟ ਤੋਂ ਜਦੋਂ ਤੁਸੀਂ ਆਉਂਦੇ ਆ, ਹਫਸ਼ਾਬਾਦੀ ਸਵੀਟ ਸ਼ਾਪ ਦੇ ਸਾਹਮਣੇ phone ਦੇਖੋ ਦਾ ਨਵਾਂ ਸਟੋਰ ਖੁੱਲਿਆ। ਇਹ ਨਵਾਂ ਸਟੋਰ ਹੈ, ਔਰ ਖਾਸ ਗੱਲ ਇਹ ਹੈ ਕਿ ਇੱਥੇ ਰੀਫਰਮਡ, ਮਤਲਬ ਪੁਰਾਣੇ phone ਜਿਹੜੇ ਆ ਟੈਸਟ ਕਰਕੇ ਆ ਡੱਬੇ 'ਚ ਪਾ ਕੇ ਤੁਹਾਨੂੰ phone ਦਿੱਤੇ ਜਾਂਦੇ ਆ, ਜਿਹਦੀ ਇਹ ਗਰੰਟੀ ਵੀ ਲੈਂਦੇ ਆ ਤੇ ਤੁਹਾਨੂੰ Warrenty ਵੀ ਦਿੱਤੀ ਜਾਂਦੀ ਹੈ। Phone ਬਿਲਕੁਲ ਜਿਹੜੀ ਕਾਰਵਾਈ ਖਰੀਦਣ ਦੀ ਹੁੰਦੀ ਹੈ ਨਵੇਂ phone ਵਰਗੀ ਹੁੰਦੀ ਹੈ। ਔਰ ਜਿਹੜੇ ਰੇਟ ਆ ਉਹ ਕਹਿੰਦੇ ਅਪ ਟੂ ਸੱਠ ਪਰਸੈਂਟ ਤੱਕ ਘਟ ਜਾਂਦੇ ਆ। ਮਤਲਬ ਜਦੋਂ ਤੁਸੀਂ ਇੱਥੋਂ ਆ ਕੇ phone ਖਰੀਦਦੇ ਆ, phone ਦੇਖਦੇ ਆ, ਉਹਦੇ ਪ੍ਰਾਈਸ ਸੁਣਦੇ ਆ, ਤਾਂ ਤੁਹਾਨੂੰ ਲੱਗਦਾ ਕਿ ਯਾਰ ਓਲਡ phone ਹੈ, ਲੇਕਿਨ ਬਿਗਨਿੰਗ ਜਿਹੜੀ ਹੈ ਉਹ ਨਵੀਂ ਹੋਣ ਵਾਲੀ ਹੈ। ਤੁਹਾਡੇ ਮਾਪਿਓ ਵੀ ਨਹੀਂ ਮਨਾ ਕਰਦੇ, ਤੁਹਾਨੂੰ ਤਨਖਾਹ ਦੀ ਵੇਟ ਵੀ ਨਹੀਂ ਕਰਨੀ ਪੈਂਦੀ ਕਿਉਂਕਿ ਡਿਸਕਾਊਂਟ ਹੀ ਸੱਠ ਪਰਸੈਂਟ ਤੱਕ ਹੈ। ਔਰ ਫਿਰ ਇੱਥੇ ਆ ਕੇ ਮੂਡ ਵੀ ਚੇਅਰਫੁਲ ਹੋ ਜਾਂਦਾ, ਮੂਡ ਚਾਰਜ ਵੀ ਹੋ ਜਾਂਦਾ। ਜਦੋਂ ਤੁਸੀਂ ਸਮਾਨ ਖਰੀਦਦੇ ਆ ਫਿਰ ਤੁਸੀਂ ਕਹਿੰਦੇ ਆ ਕਿ ਯਾਰ ਪੀਬੀ ਬੱਤੀ ਤੇ ਜਿਹੜਾ ਗੂਗਲ ਮੈਪ ਹੈ ਸਹੀ ਜਗ੍ਹਾ ਤੇ ਲੈ ਕੇ ਆ। ਤਾਂ ਆਓ ਅੰਦਰ ਚੱਲਦੇ ਆ ਔਰ ਤੁਹਾਨੂੰ ਇੱਕ ਲੇਮੈਨ ਦੀ ਤਰ੍ਹਾਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ ਕਿ phone ਦੇਖੋ ਦੇ ਉੱਤੇ ਕਿਵੇਂ ਤੁਹਾਡਾ ਅਪ ਟੂ ਸੱਠ ਪਰਸੈਂਟ ਤੱਕ ਫਾਇਦਾ ਹੁੰਦਾ ਹੈ ਤੇ ਨਾਲ ਦੀ ਨਾਲ ਜਿਹੜੇ ਰੀਫਰਮ phone ਹੁੰਦੇ ਆ ਇਹਨਾਂ ਦੀ ਟੈਸਟਿੰਗ ਕਿਸ ਕਦਰ ਹੁੰਦੀ ਹੈ ਤੇ ਤੁਹਾਨੂੰ ਕਿਵੇਂ ਬੈਨੀਫਿਟਸ ਮਿਲਦੇ ਆ। ਔਰ ਇਹਨਾਂ ਦਾ ਸਲੋਗਨ ਵੀ ਹੈ, phone ਦੇਖੋ ਦਾ ਸਲੋਗਨ ਵੀ ਹੈ, ਸਭ ਸੇ ਸਸਤਾ ਨਏ ਸੇ ਅੱਛਾ। ਤੇ ਜਿਨ੍ਹਾਂ ਨੇ ਤੁਹਾਨੂੰ ਸਾਰੀਆਂ ਸੁਵਿਧਾਵਾਂ ਮੁਹੱਈਆ ਕਰਵਾਉਣੀਆਂ ਸਾਡੇ ਸਚਿਨ ਭਾਜੀ ਇੱਥੋਂ ਦੇ ਓਨਰ, ਉਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਆ।
ਸਾਡਾ
ਪਹਿਲਾਂ ਸਵਾਗਤ ਕਰਦੇ ਆ, ਫਿਰ ਤੁਹਾਡੇ ਜਿੰਨੇ ਵੀ ਸਵਾਲ ਨੇ ਆ ਰੀਫਰਮਡ Phones ਨੂੰ ਲੈ ਕੇ ਉਹ ਸਾਰੇ ਪੁੱਛਦੇ ਆ। ਬਹੁਤ ਨਿੱਘਾ ਸਵਾਗਤ ਹੈ ਸਚਿਨ ਜੀ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਸਰ? ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ, thank you ਜੀ।
ਅੱਛਾ, ਮੈਂ ਬੜਾ ਨਾਮ ਸੁਣਿਆ ਜੀ, ਸਾਡੇ ਦੋ ਚਾਰ ਮਿੱਤਰ ਜਿਹੜੇ ਇੱਥੋਂ ਆ ਕੇ ਤੁਹਾਡੇ ਤੋਂ phone ਲੈ ਕੇ ਵੀ ਗਏ ਆ, ਉਹ ਕਹਿੰਦੇ ਕਿ ਅਪ ਟੂ ਸੱਠ ਪਰਸੈਂਟ ਤੱਕ ਡਿਸਕਾਊਂਟ ਮਿਲ ਰਿਹਾ ਔਰ ਤਿਉਹਾਰਾਂ ਦਾ ਸੀਜ਼ਨ ਹੈ ਤੇ ਜੇ ਸਸਤਾ phone ਮਿਲੇ ਉਹ ਖੁਸ਼ੀ ਦਾ ਰੀਜ਼ਨ ਵੀ ਬਣ ਜਾਂਦਾ।
ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ ਡੈਫੀਨਿਟਲੀ ਸਰ, ਹੈਗਾ ਹੈ ਜੀ। ਜੀ ਡੈਫੀਨਿਟਲੀ, ਬਿਲਕੁਲ ਬਣ ਜਾਂਦਾ ਜੀ।
ਅੱਛਾ, ਜਿਹੜੇ ਬਹੁਤ ਸਾਰੇ ਭੈਣ ਭਰਾ ਇੱਥੋਂ ਆ ਕੇ ਸ਼ਾਪਿੰਗ ਕਰਨਾ ਚਾਹੁੰਦੇ ਆ, ਮੈਂ ਉਹਨਾਂ ਲਈ ਅੱਜ ਤੁਹਾਡੇ ਅੱਗੇ ਬੇਨਤੀ ਕਰੂੰਗਾ ਕਿ ਸਾਨੂੰ ਨਾ ਦੋ ਤਿੰਨ phone ਦਿਖਾਓ, ਵੱਖੋ ਵੱਖਰੀ ਰੇਂਜ ਦਿਖਾਓ, ਇੱਕ ਸਭ ਤੋਂ ਘੱਟ ਰੇਂਜ, ਇੱਕ ਥੋੜੀ ਮੀਡੀਅਮ ਜੀ ਰੇਂਜ, ਇੱਕ ਥੋੜੀ ਉਸ ਤੋਂ ਉੱਪਰਲੀ ਰੇਂਜ।
ਜੀ ਰਾਈਟ ਸਰ, ਠੀਕ ਹੈ ਜੀ, ਠੀਕ ਹੈ ਜੀ।
ਔਰ ਜੀ ਮੈਂ ਨਾਲ ਦੀ ਨਾਲ ਤੁਹਾਡਾ ਸਲੋਗਨ ਪੜ੍ਹ ਰਿਹਾ, ਮਨ 'ਚ ਸਵਾਲ ਵੀ ਆ ਰਿਹਾ ਕਿ ਸਭ ਸੇ ਸਸਤਾ ਨਏ ਸੇ ਅੱਛਾ, ਇਹ ਤੁਹਾਡਾ phone ਨਏ ਤੋਂ ਕਿਵੇਂ ਅੱਛਾ ਹੋ ਸਕਦਾ?
ਦੇਖੋ ਜੀ, ਬਿਲਕੁਲ ਬਿਲਕੁਲ ਸਰ। ਸਰ, ਉਹਦਾ ਇੱਕ ਰੀਜ਼ਨ ਇਹ ਹੈ ਕਿ ਜਿਸ ਤਰ੍ਹਾਂ ਆਪਾਂ phone ਦੇਖੋ ਦੇ ਬ੍ਰਾਂਡ ਸਟੋਰ ਦੇ ਵਿੱਚ ਖੜੇ ਹਾਂ, ਜਿਹਦੇ ਵਿੱਚ ਜਿੰਨੇ ਵੀ ਫੋਨਸ ਨੇ ਸਾਡੇ ਕੋਲ ਸਾਰੇ ਰੀਫਰਬ ਨੇ।
ਹੂੰ
ਲਾਈਕ ਇਹਦੇ ਵਿੱਚ ਤੁਹਾਨੂੰ ਜਿੱਦਾਂ ਐਕਸਪੋਜ਼ ਇੱਕ ਆ ਮਾਡਲ Vivo Y ਸੋਲਾਂ, ਠੀਕ ਹੈ ਜੀ।
ਜੀ
ਇਹਦੀ ਮੈਂ ਤੁਹਾਨੂੰ ਇੱਕ ਸਪੈਸ਼ਲਿਟੀ ਦੱਸਦਾ। ਇਸ ਤਰ੍ਹਾਂ ਦੇ ਮੇਰੇ ਕੋਲ ਹੋਰ ਬਹੁਤ ਸਾਰੇ ਐਗਜ਼ਾਮਪਲਸ ਨੇ। ਤੇ ਜਿਸ ਤਰ੍ਹਾਂ ਆਪਾਂ phone ਆ ਦੇਖੋ ਜੀ, ਕਿਸ ਕੰਡੀਸ਼ਨ ਦਾ phone ਹੈਗਾ, ਬਿਲਕੁਲ ਤੁਸੀਂ ਆਪ ਖੁਦ ਦੇਖ ਸਕਦੇ ਹੋ ਜੀ।
ਜੀ ਬਹੁਤ ਸ਼ਾਨਦਾਰ।
ਕੋਈ ਸਕ੍ਰੈਚ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜੀ। ਵਿਦ ਤੁਹਾਨੂੰ ਛੇ ਮੰਥ ਦੀ Warrenty ਕਾਰਡ ਹੈ ਜੀ ਇਸ ਦੇ ਨਾਲ, ਜਿਸ ਦੀ ਸਰ ਪ੍ਰਾਈਸਿੰਗ ਵੈਲਿਊ ਮਾਰਕੀਟ ਦੇ ਵਿੱਚ ਹੈਗੀ ਹੈ ਪੰਦਰਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਪੰਜ ਸੌ, ਜੋ ਕਿ ਸਾਡੇ ਬ੍ਰਾਂਡ ਸਟੋਰ ਤੇ ਸਿਰਫ ਚੌਂਹਠ ਸੌ ਨੱਬੇ ਰੁਪਏ ਦਾ ਮਿਲ ਰਿਹਾ ਜੀ।
ਓਕੇ, ਹੂੰ Are you kidding me?
Definitely sir, ਮੈਂ ਕੋਈ ਕਿਡਿੰਗ ਨਹੀਂ ਕਰ ਰਿਹਾ ਤੁਹਾਡੇ ਨਾਲ ਤੇ ਇਹ ਰਿਐਲਿਟੀ ਹੈ ਕਿ ਇਹ ਆਪਣੇ ਸਟੋਰ ਤੇ ਜਿਹੜਾ ਇਹਦਾ ਪ੍ਰਾਈਸਿੰਗ ਇਹ ਹੋਏਗਾ।
ਹੂੰ ਇਹ ਸੱਚ ਹੈ?
ਹਾਂਜੀ, ਬਿਲਕੁਲ ਸੱਚ ਹੈ ਸਰ।
ਚੌਂਹਠ ਸੌ ਰੁਪਏ ਦਾ, ਤੇ ਫਿਰ ਚੌਂਹਠ ਸੌ ਨੱਬੇ ਰੁਪਏ ਦਾ phone ਹੈ ਔਰ ਕੰਡੀਸ਼ਨ ਤੁਸੀਂ ਦੇਖੋ ਬਿਲਕੁਲ ਨਵੇਂ ਵਰਗੀ ਹੈ, ਡੱਬੇ 'ਚ ਇਹਨਾਂ ਨੇ ਦੇਣਾ ਔਰ ਨਾਲ ਦੀ ਨਾਲ ਛੇ ਮਹੀਨੇ ਦੀ ਗਾਰੰਟੀ ਵੀ ਦੇ ਰਹੇ ਆ।
ਹਾਂਜੀ, ਬਿਲਕੁਲ ਸਰ, ਚੌਂਹਠ ਸੌ ਨੱਬੇ ਰੁਪਏ ਦਾ ਸਰ। ਜੀ ਜੀ
ਦੇਖੋ, ਬੰਦੇ ਦੇ ਮਨ 'ਚ ਸ਼ੰਕਾ ਹੀ ਹੁੰਦੀ ਹੈ ਕਿ ਆਪਾਂ ਰੀਫਰਬ phone ਲੈ ਤਾਂ ਲਈਏ, ਲੇਕਿਨ ਜੇ ਜਾਂਦਾ ਖਰਾਬ ਹੋ ਗਿਆ ਤਾਂ ਕਰਾਂਗੇ ਕੀ?
ਜੀ ਜੀ
ਤਾਂ ਇਹ ਛੇ ਮਹੀਨੇ ਦੀ ਗਾਰੰਟੀ ਦੇ ਰਹੇ। ਪਰ ਭਾਜੀ, ਸਵਾਲ ਇੱਕ ਹੋਰ ਵੱਡਾ, ਮਨ 'ਚ ਡਾਊਟ ਆਉਂਦਾ, ਨਵਾਂ ਨਹੀਂ ਆ, ਚੋਰੀ ਦਾ ਮਾਲ ਤਾਂ ਨਹੀਂ?
ਜੀ ਬਿਲਕੁਲ ਸਰ, ਹੁਕਮ ਕਰੋ ਜੀ। ਚੋਰੀ ਦਾ ਹੋਏਗਾ ਸਰ, ਤੁਹਾਨੂੰ ਨਾਲ ਬਿੱਲ ਵਿਦ ਬਿੱਲ ਦਵਾਂਗੇ ਆਪਾਂ। ਦੇਖੋ, ਅਸੀਂ ਆਪਣੇ ਹੱਥ ਵੱਢ ਕੇ ਦੇ ਰਹੇ ਹਾਂ।
ਹੂੰ
ਜਿਹੜਾ ਬਿੱਲ ਸਾਡਾ ਤੁਹਾਡੇ ਨਾਲ ਜਾ ਰਿਹਾ ਵਾ, ਇਹਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਆ ਜੀ। ਬਿੱਲ G S T ਵਾਲਾ ਨਾਲ ਅਸੀਂ ਦਿੰਦੇ ਆ ਜੀ ਹਰ ਕਸਟਮਰ ਨੂੰ। ਉਸ ਦੇ ਨਾਲ ਨਾਲ ਸਾਡੇ ਕੋਲ ਛੇ ਮਹੀਨੇ ਦਾ ਵਾਰੰਟੀ ਕਾਰਡ ਹੁੰਦਾ ਹੈ ਜੀ। ਔਰ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ ਕਿ ਸਾਡੀ ਕੰਪਨੀ ਦੇ ਵਿੱਚ ਸੈਂਤੀ ਟਾਈਮਸ ਟੈਸਟਿੰਗ ਹੁੰਦੀ ਹੈ ਹਰ ਇੱਕ phone ਦੀ। ਉਸ ਤੋਂ ਬਾਅਦ phone ਦੇਖੋ ਦਾ ਜਿਹੜਾ ਬ੍ਰਾਂਡ ਬਾਕਸ ਆ, ਉਹਦੇ ਵਿੱਚ ਜਿਹੜਾ phone ਵਿੱਚ ਪਾ ਕੇ ਤੇ ਫਿਰ ਉਸ ਤੋਂ ਬਾਅਦ ਸਾਡੇ ਸਟੋਰ ਤੇ ਪਹੁੰਚਦਾ ਜੀ ਇਹ phone.
ਠੀਕ ਹੈ ਜੀ, ਮਤਲਬ ਜਿਵੇਂ ਤੁਸੀਂ ਲਿਖਿਆ ਕਿ enjoy peace of mind with our warranty, six month warranty, ਤਾਂ ਬੰਦਾ ਜਿਹੜਾ ਹੈ ਸਟ੍ਰੈਸ ਫ੍ਰੀ ਹੋ ਸਕਦਾ।
ਜੀ ਬਿਲਕੁਲ, ਸਟ੍ਰੈਸ ਫ੍ਰੀ ਹੋ ਸਕਦਾ ਜੀ, ਬਿਲਕੁਲ ਜੀ, ਬਿਲਕੁਲ ਕੋਈ ਦਿੱਕਤ ਨਹੀਂ ਆਏਗੀ ਜੀ।
ਜੇ ਉਹਨੇ ਰੀਫਰਬ phone ਵੀ ਲਿਆ ਤਾਂ ਉਹਨੂੰ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਮੰਨਣੀ ਚਾਹੀਦੀ। ਬਿੱਲ ਤੁਸੀਂ G S T ਵਾਲਾ ਦਿੰਦੇ ਆ, ਛੇ ਮੰਥ ਦੀ ਵਾਰੰਟੀ ਦਿੰਦੇ ਆ, ਔਰ ਤੁਸੀਂ ਇਹ ਵੀ ਕਹਿੰਦੇ ਕਿ ਜਿਹੜਾ phone ਤੁਸੀਂ ਦੇ ਰਹੇ ਆ ਉਹ ਸੈਂਤੀ ਵਾਰ ਟੈਸਟ ਹੋ ਚੁੱਕਾ।
ਬਿਲਕੁਲ ਸਰ, ਬਿਲਕੁਲ ਜੀ ਐਸ ਟੀ ਬਿੱਲ ਹੈ, ਵਾਰੰਟੀ ਨਾਲ ਹੈ ਜੀ। ਜੀ ਡੈਫੀਨਿਟਲੀ ਸਰ, ਸੈਂਤੀ ਟਾਈਮ ਟੈਸਟਿੰਗ ਹੋ ਚੁੱਕੀ ਹੈ ਨਾ ਫੋਨਾਂ ਦੀ ਸਾਰਿਆਂ ਦੀ, ਕੋਈ ਕਮੀ ਪੇਸ਼ੀ ਨਹੀਂ ਸਰ, ਕੋਈ ਕਮੀ ਪੇਸ਼ੀ ਨਹੀਂ।
ਹੂੰ ਮਤਲਬ ਕਮੀ ਪੇਸ਼ੀ ਕੋਈ ਵਿੱਚ ਨਹੀਂ ਹੋਊਗੀ, ਪੱਥਰ ਤੇ ਲੀਕ ਮੰਨ ਕੇ ਚੱਲੀਏ।
ਮੈਂ ਕਿਹਾ ਜੀ ਬਿਲਕੁਲ ਸੌ ਪਰਸੈਂਟ ਪੱਥਰ ਦਾ ਲੀਕ ਹੈ ਜੀ।
ਮੰਨ ਲਓ ਆ phone ਮੈਂ ਲੈ ਲਿਆ, ਕਿਉਂਕਿ ਸਸਤਾ ਹੀ ਇੰਨਾ ਆ, ਅਪ ਟੂ ਸੱਠ ਪਰਸੈਂਟ ਤੱਕ ਡਿਸਕਾਊਂਟ ਹੈਗਾ ਆ।
ਜੀ ਬਿਲਕੁਲ ਸਰ,
ਹੁਣ ਇਹ ਤਾਂ ਮੇਰੀ ਤਨਖਾਹ ਵੀ ਮੰਨ ਲਓ ਲੇਟ ਆ ਰਹੀ ਹੈ, ਤਾਂ ਵੀ ਜੇਬ ਤੇ ਬੋਝ ਨਹੀਂ ਪੈਂਦਾ।
ਜੀ ਬਿਲਕੁਲ,
ਜੇ ਮੰਮੀ ਡੈਡੀ ਨੂੰ ਵੀ ਕਹਿਣਾ ਹੈ, ਕੋਈ ਸਟੂਡੈਂਟ ਹੈ ਕਿ phone ਲੈ ਦੋ, ਉਹਨਾਂ ਨੂੰ ਵੀ ਕਹਿਣਾ ਕਿ ਬੇਟਾ ਪ੍ਰਾਈਸ ਘੱਟ ਆ, ਚੱਲ ਚੱਲਦੇ ਆ, ਤੇਰਾ ਤਮੰਨਾ ਪੂਰੀ ਕਰ ਦਿੰਦੇ ਆ, ਤੈਨੂੰ ਅਪਡੇਟਡ ਕਰ ਦਿੰਦੇ ਆ।
ਬਿਲਕੁਲ ਸਰ, ਬਿਲਕੁਲ
ਪਰ ਫਿਰ ਵੀ ਮੰਨ ਕੇ ਚੱਲੀਏ, ਮੈਂ phone ਲੈ ਲਿਆ, ਨਵੇਂ ਸ਼ਹਿਰ 'ਚ ਤੁਹਾਨੂੰ ਪਤਾ ਟੋਏ ਬਹੁਤ ਹੈ, ਮੈਂ ਨਹੀਂ ਕਹਿੰਦਾ ਤੁਸੀਂ ਗਲਤ phone ਦਿੱਤਾ, ਮੰਨ ਕੇ ਚੱਲੀਏ ਮਹੀਨੇ ਬਾਅਦ phone ਮੇਰੇ ਤੋਂ ਥੱਲੇ ਡਿੱਗ ਜਾਂਦਾ, phone 'ਚ ਥੋੜੀ ਖਰਾਬੀ ਆ ਜਾਂਦੀ ਹੈ, ਫਿਰ ਰਿਪੇਅਰ ਕਿੱਥੋਂ ਕਰਵਾਵਾਂਗੇ?
ਜੀ, ਬਿਲਕੁਲ ਸਰ, ਬਿਲਕੁਲ ਜੀ। ਉਹਦੀ ਖਰਾਬੀ ਵੀ ਆ ਜਾਂਦੀ ਹੈ ਸਰ, ਫਿਰ ਵੀ ਸਾਡੇ ਸਟੋਰ ਤੇ ਆਓ। ਕੋਈ ਵੀ ਕਿਸੇ ਵੀ ਕੰਪਨੀ ਦਾ phone ਹੋਵੇ ਤੁਹਾਡੇ ਕੋਲ, ਸਾਡੇ ਕੋਲ ਸਪੈਸ਼ਲ ਟੈਕਨੀਸ਼ੀਅਨ ਹੈਗੇ ਆ ਜੀ ਇੱਥੇ, ਜਿਨ੍ਹਾਂ ਦਾ ਸਰਵਿਸ ਕਾਊਂਟਰ ਵੀ ਅਲੱਗ ਬਣਾਇਆ ਹੋਇਆ ਆਪਾਂ ਇਹਨਾਂ ਦਾ, ਤੇ ਸਾਰੀ ਜਿਹੜੀ ਮਤਲਬ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਉਹਦੀ ਰਿਪੇਅਰ ਹੁੰਦੀ ਹੈ ਜੀ ਸਾਡੇ ਕੋਲ, ਔਰ ਬਹੁਤ ਵਾਜਿਬ ਔਰ ਘੱਟ ਪ੍ਰਾਈਸ ਦੇ ਵਿੱਚ ਕਹ ਲਓ
ਹੂੰ ਓਕੇ ਓਕੇ। ਅੱਛਾ, ਆ ਤਾਂ ਬੜੇ ਵਾਜਬ ਜੇ ਪ੍ਰਾਈਸ ਤੇ ਤੁਸੀਂ ਮੈਨੂੰ phone ਦਿਖਾ ਦਿੱਤਾ।
ਜੀ। ਜੀ
ਮੰਨ ਲਓ ਮੈਂ ਰੇਂਜ ਥੋੜੀ ਇਸ ਤੋਂ ਅਪ ਚਾਹੁੰਦਾ।
ਆਪ ਜਾਣਾ ਚਾਹੁੰਦੇ ਹੋ ਸਰ, ਮੈਂ ਤੁਹਾਨੂੰ ਫਿਰ ਇੱਕ ਦਿਖਾ ਦਿੰਦਾ ਜੀ, ਵੀਵੋ ਦਾ ਮਾਡਲ ਲੈ ਲੈਂਦੇ ਆਪਾਂ V forty E।
ਹੂੰ Okay.
ਤੁਸੀਂ ਕੰਡੀਸ਼ਨਸ ਦੇਖੋ phone ਦੀ ਸਰ।
ਹੂੰ ਅੱਛਾ, ਅਸੈਸਰੀ ਨਾਲ ਦਿੰਦੇ ਤੁਸੀਂ?
ਬਿਲਕੁਲ ਸਰ, ਕੁਝ ਫੋਨਸ ਦੇ ਨਾਲ ਅਸੈਸਰੀ ਹੁੰਦੀ ਆ, ਕੁਝ ਫੋਨਸ ਦੇ ਨਾਲ ਨਹੀਂ ਹੁੰਦੀ ਅਸੈਸਰੀ।
ਠੀਕ ਹੈ ਜੀ।
ਅਸੈਸਰੀ ਦੇ ਨਾਲ ਆ ਦੇਖੋ, ਇੱਕ phone ਜਿਹੜਾ ਹੈਗਾ ਵੀਵੋ ਦਾ, ਦੇਖੋ ਤੁਸੀਂ phone ਬਿਲਕੁਲ ਆਲੀਸ਼ਾਨ ਆ ਜੀ, ਇੱਕ ਸਿੰਗਲ ਸਕ੍ਰੈਚ ਨਹੀਂ ਹੈਗਾ phone ਤੇ, ਨਾ ਉਹਦੀ ਡਿਸਪਲੇ ਤੇ, ਨਾ ਉਹਦੇ ਬੈਕ ਸਾਈਡ ਤੇ, ਨਾ ਕੈਮਰਾ ਲੈਂਸ ਤੇ।
ਓਏ ਹੋਏ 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 ਹੋਏ। ਹੂੰ ਹੂੰ
ਠੀਕ ਹੈ ਜੀ। ਜਿਹਦੀ ਸਰ ਪ੍ਰਾਈਸਿੰਗ ਹੈਗੀ ਆ ਮਾਰਕੀਟ ਰੇਟ ਇਸ ਟਾਈਮ ਛੱਬੀ ਹਜ਼ਾਰ ਨੌ ਸੌ ਨੜਿਨਵੇਂ, ਔਰ ਜਦਕਿ ਫੈਸਟੀਵਲ ਸੀਜ਼ਨ ਚੱਲ ਰਿਹਾ, ਬਹੁਤ ਘੱਟ ਪ੍ਰਾਈਸਿੰਗ ਹੋਈਆਂ ਪਈਆਂ, ਉਸ ਦੇ ਬਾਵਜੂਦ ਵੀ ਸਾਡੇ ਜਿਹੜਾ ਸਟੋਰ ਦਾ ਪ੍ਰਾਈਸ ਹੈਗਾ ਸਿਰਫ ਉੱਨੀ ਹਜ਼ਾਰ ਛੇ ਸੌ ਨੱਬੇ ਤੁਹਾਨੂੰ ਇਹ ਪਏਗਾ with G S T bill and six month warranty ਦੇ ਨਾਲ।
ਮਤਲਬ ਲਗਭਗ ਲਗਭਗ ਸੱਤ ਹਜ਼ਾਰ ਦਾ ਬੈਨੀਫਿਟ, ਨਾਲ ਵਾਰੰਟੀ ਕਾਰਡ, ਨਾਲ ਤੁਹਾਡੀ ਵਾਰੰਟੀ ਸਚਿਨ ਜੀ ਦੀ, ਸਚਿਨ ਤੰਦੂਲਕਰ ਵਾਲੀ।
ਬਿਲਕੁਲ ਸਰ, ਵਾਰੰਟੀ ਕਾਰਡ, ਬਿਲਕੁਲ ਸਰ, ਸਚਿਨ ਜੀ ਦੀ ਵਾਰੰਟੀ ਪੂਰੀ।
ਗॉड ਆਫ ਕ੍ਰਿਕਟ ਕਹਿੰਦੇ ਨਾ ਉਹਨਾਂ ਨੂੰ।
ਜੀ, ਉਹ ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਅੱਛਾ, ਆਹ ਤੁਸੀਂ ਦੇਖੋ ਜੀ phone ਛੱਬੀ ਹਜ਼ਾਰ ਚ ਮਾਰਕੀਟ ਪ੍ਰਾਈਸ ਹੈ ਔਰ ਸਚਿਨ ਜੀ ਤੁਹਾਡੀ ਉੱਨੀ ਹਜ਼ਾਰ
ਰਾਈਟ, ਨੌ ਸੌ ਨੜਿਨਵੇਂ ਸਮਥਿੰਗ ਸੀ, ਸੌਰੀ, ਉੱਨੀ ਹਜ਼ਾਰ ਛੇ ਸੌ ਨੱਬੇ।
ਉੱਨੀ ਹਜ਼ਾਰ ਨੌ ਸੌ ਨੜਿਨਵੇਂ, ਉੱਨੀ ਹਜ਼ਾਰ ਛੇ ਸੌ ਨੱਬੇ। ਡਿਸਕਾਊਂਟ ਹੋਰ ਮਿਲ ਸਕਦਾ ਕਿ ਜੋ ਕਹਿਤਾ ਕੰਪਨੀ ਵੱਲੋਂ ਹੀ ਆ?
ਨਹੀਂ ਸਰ, ਇਹ ਸਾਡਾ ਫਿਕਸ ਪ੍ਰਾਈਸ ਹੁੰਦਾ ਜੀ, ਜਿਹੜਾ ਛੇ ਸੌ ਨੱਬੇ ਕੰਪਨੀ ਦਾ ਜਿਹੜਾ ਪ੍ਰਾਈਸ ਆ ਜੀ ਇਹ।
ਅੱਛਾ, ਉੱਨੀ ਹਜ਼ਾਰ ਛੇ ਸੌ ਨੱਬੇ ਚ ਤੁਹਾਡੀ ਇਹ ਤਮੰਨਾ ਪੂਰੀ ਹੋ ਜਾਊਗੀ।
ਜੀ
ਲੈਂਸ ਦੀ ਗੱਲ ਕਰੀਏ, ਔਨ ਕਰਕੇ phone ਦਿਖਾਣੇ ਆ ਨਾ।
ਜੀ ਡੈਫੀਨਿਟਲੀ ਸਰ, ਬਿਲਕੁਲ।
ਹੂੰ
ਹਾਂਜੀ, ਦੇਖੋ ਜੀ ਸਰ, ਜੋ ਕੁਆਲਿਟੀ ਤੁਹਾਨੂੰ ਨਜ਼ਰ ਆਏਗੀ ਪਿਕਚਰਸ ਦੀ, ਸਕਰੀਨ ਕੁਆਲਿਟੀ, ਕੈਮਰਾ, ਕੋਈ ਵੀ ਪਾਰਟਸ ਤੁਸੀਂ ਓਪਨ ਕਰਕੇ ਦੇਖੋਗੇ, ਆਲੀਸ਼ਾਨ ਵਰਕ ਕਰ ਰਿਹਾ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ ਤੁਹਾਨੂੰ।
ਹੂੰ ਜੀ, ਫੀਲ ਬਿਲਕੁਲ ਨਵੇਂ ਵਰਗਾ ਹੈ,
ਡੈਫੀਨਿਟਲੀ ਹੈਗਾ ਹੀ ਨਵਾਂ ਸਰ।
ਮਤਲਬ ਪੈਸੇ ਘੱਟ ਹੈ, ਖੁਸ਼ੀ ਜ਼ਿਆਦਾ।
ਜੀ ਬਿਲਕੁਲ ਸਰ, ਬਿਲਕੁਲ ਕਹਿ ਸਕਦੇ ਹਾਂ ਆਪਾਂ।
ਔਰ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜਦੋਂ ਸਾਡੇ ਭੈਣ ਭਰਾ ਇੱਥੇ ਸਾਡੀ ਵੀਡੀਓ ਦੇਖ ਕੇ ਪਹੁੰਚਣਗੇ, ਉਹ ਕਹਿਣਗੇ ਪੀਬੀ ਬੱਤੀ ਦਾ ਗੂਗਲ ਮੈਪ ਸਹੀ ਜਗ੍ਹਾ ਲੈ ਕੇ ਆਇਆ, ਹਨਾ, ਮੂਡ ਵੀ ਰੀਚਾਰਜ ਹੋ ਜਾਣਾ।
ਬਿਲਕੁਲ ਸਰ ਜੀ, ਬਿਲਕੁਲ ਬਿਲਕੁਲ ਜੀ।
ਪਰ ਇੱਕ ਸਵਾਲ ਹੋਰ ਆ ਗਿਆ ਦਿਮਾਗ 'ਚ, ਬੈਟਰੀ ਦੀ ਹੈਲਥ ਬਹੁਤ ਅੱਛੀ ਹੈ, ਇਸ ਗੱਲ ਦੀ ਵਾਰੰਟੀ ਗਰੰਟੀ ਕਿਵੇਂ ਦਊਗੇ?
ਹਾਂਜੀ ਸਰ, ਹੁਕਮ ਜੀ। ਸਰ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਚੀਜ਼ ਦੱਸ ਚੁੱਕਾ ਕਿ phone ਦੇਖੋ ਦਾ ਬ੍ਰਾਂਡ ਸਟੋਰ ਆ ਇਹ, ਜਿਹਦੇ ਵਿੱਚ ਸੈਂਤੀ ਟਾਈਮ ਟੈਸਟਿੰਗ ਹੋ ਚੁੱਕੀ ਆ ਸਾਰੇ ਫੋਨਾਂ ਦੀ। ਜੋ ਵੀ phone ਸਾਡੇ ਕੋਲ ਆਏਗਾ, ਉਹ ਸੈਂਤੀ ਵਾਰ ਟੈਸਟ ਹੋਣ ਤੋਂ ਬਾਅਦ ਸਾਡੇ ਸਟੋਰ ਦੇ ਵਿੱਚ ਆਉਂਦਾ ਹੈ ਜੀ।
ਮੰਨ ਲਓ ਕਿਸੇ ਨੇ phone ਵੇਚਿਆ ਜਾਂ ਮੰਨ ਲਓ ਕਿਸੇ ਤੋਂ ਈ ਐਮ I ਦੇ ਨਹੀਂ ਹੋਈ, ਠੀਕ ਹੈ,
ਜੀ ਜੀ ਬਿਲਕੁਲ। ਕੰਪਨੀ ਉਹ phone ਸਾਡਾ ਬਾਏ ਕਰਦੀ ਹੈ ਜੀ, ਉਸ ਤੋਂ ਦੁਬਾਰਾ ਉਹਦੀ ਈ ਐਮ I company ਦੇ ਕੇ ਸਾਡੇ ਕੋਲ phone ਪਹੁੰਚ ਜਾਂਦਾ ਜੀ ਸਟੋਰ ਤੇ।
ਤੇ ਇਹਦੇ ਮੰਨ ਲਓ ਤੀਵੀਂ ਵਾਰ ਟੈਸਟ ਕਰ ਰਹੇ ਆ, ਇਹ 'ਚ ਕੋਈ ਕਮੀ ਪੇਸ਼ੀ ਆਈ, ਫਿਰ ਤੁਹਾਡੇ ਸਟੋਰ ਤੇ ਨਹੀਂ ਪਹੁੰਚੇਗਾ, ਫਿਰ ਤੁਸੀਂ ਨਹੀਂ ਵੇਚੋਗੇ।
ਜੀ, ਫਿਰ ਸਾਡੇ ਸਟੋਰ ਤੇ ਨਹੀਂ ਆਏਗਾ ਸਰ, ਬਿਲਕੁਲ ਨਹੀਂ ਵੇਚਾਂਗੇ ਸਰ।
ਸੈਂਤੀ ਵਾਰ ਟੈਸਟ ਕਰਦੇ ਆ, ਸੈਂਤੀ ਵਾਰ ਪਾਸ ਹੁੰਦਾ phone, ਫਿਰ ਡੱਬੇ 'ਚ ਪਾ ਕੇ ਇੱਥੇ ਲੈ ਕੇ, ਫਿਰ ਵਾਰੰਟੀ ਦਿੰਦੇ ਆ, ਫਿਰ ਬਿੱਲ ਦਿੰਦੇ ਆ।
ਜੀ ਬਿਲਕੁਲ ਸਰ, ਫਿਰ ਡੱਬੇ 'ਚ ਪਾ ਕੇ ਆਉਂਦਾ ਜੀ, ਫਿਰ ਵਾਰੰਟੀ ਦਿੰਦੇ ਸਰ, ਡੈਫੀਨਿਟਲੀ।
ਜੇ ਪਾਸ ਨਹੀਂ ਹੁੰਦਾ,
ਫਿਰ ਨਹੀਂ ਸਰ, ਸਾਡੇ ਸਟੋਰ ਬ੍ਰਾਂਡ ਸਟੋਰ ਤੇ ਨਹੀਂ ਆਏਗਾ, ਫਿਰ ਨਾਰਮਲ ਸ਼ਾਪਸ ਤੇ ਮਿਲ ਸਕਦਾ ਹੈ ਜੀ।
ਓਕੇ, ਫਿਰ ਮੈਂ ਤੇਤੀ ਵਾਰ 'ਚ ਵੀ ਫੇਲ ਹੋ ਜਾਵੇ, ਓਕੇ, ਤੇ ਸੈਂਤੀ ਵਾਰ ਨਹੀਂ ਪਾਸ ਹੋਇਆ ਤਾਂ ਪਾਸ ਨਹੀਂ ਆ, ਤਾਂ ਬੰਦੇ ਨੂੰ ਇਹ ਮੰਨ ਕੇ ਚੱਲਣਾ ਪੈਣਾ।
<laughs> ਬਿਲਕੁਲ ਸਰ, ਬਿਲਕੁਲ ਜੀ।
ਭਾਜੀ ਇੱਕ ਸਵਾਲ ਹੋਰ ਆ ਗਿਆ ਕਿ ਗੋਲਡਨ ਜਿਹਾ ਕਲਰ ਹੈ, ਪਾਕਿਸਤਾਨੀ ਤਾਂ ਨਹੀਂ?
ਜੀ <laughs> ਨਹੀਂ ਜੀ ਨਹੀਂ, ਸ਼ੁੱਧ ਇੰਡੀਆ ਦਾ ਹੀ ਮਾਡਲ ਹੈ ਜੀ ਇਹ ਜੀ।
ਸ਼ੁੱਧ ਨੇ, ਮਤਲਬ ਚੌਵੀ ਕੈਰਟ ਹੈ, ਇੱਕ ਗ੍ਰਾਮ ਗੋਲਡ ਨਹੀਂ ਹੈ ਜੀ।
ਚੌਵੀ ਕੈਰਟ ਆ, ਇੱਕ ਗ੍ਰਾਮ ਗੋਲਡ ਨਹੀਂ, ਡੈਫੀਨਿਟਲੀ ਸਰ, ਬਿਲਕੁਲ।
ਆਹ ਐਪਲ ਵੀ ਦਿਖਾ ਦਿਓ ਜੀ।
ਲਓ ਸਰ, ਇੱਕ ਆਈਫੋਨ ਦੇਖੋ, ਇਹ ਆਈਫੋਨ ਤੇਰਾਂ ਹੈ ਜੀ।
ਓਏ ਹੋਏ ਹੋਏ
ਦੇਖੋ, ਅਨਬਾਕਸਿੰਗ ਦੇ ਵਿੱਚ ਇੱਦਾਂ ਲੱਗਦਾ ਸਰ ਬਿਲਕੁਲ ਫਰੈਸ਼, ਮਤਲਬ ਸਾਡੀ ਕੰਪਨੀ ਦੀ ਸੀਲਸ ਲੱਗੀਆਂ ਹੋਈਆਂ ਨੇ ਇਹਦੇ ਵਿੱਚ। ਠੀਕ ਹੈ ਜੀ, ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਆਈਫੋਨ ਵੀ ਤੁਹਾਨੂੰ ਮੈਂ ਔਨ ਕਰਕੇ ਦਿਖਾ ਦੇਣਾ ਜੀ।
ਜੀ ਜੀ,
ਤੇ ਬਹੁਤ ਵਧੀਆ ਕੰਡੀਸ਼ਨ, ਕਿਸੇ ਵੀ ਪਾਸੇ ਤੁਹਾਨੂੰ ਕੋਈ ਵੀ ਕ੍ਰੋਮ ਦੇ ਵਿੱਚ ਸਕ੍ਰੈਚ ਨਜ਼ਰ ਨਹੀਂ ਆ ਰਿਹਾ।
ਸਕ੍ਰੈਚ ਨਜ਼ਰ ਨਹੀਂ ਆ ਰਿਹਾ, ਹੂੰ ਫੀਲ ਬਿਲਕੁਲ ਨਵੇਂ ਵਾਲੀ ਹੈ, ਮਤਲਬ ਖਰਚਾ ਘੱਟ ਖੁਸ਼ੀ ਜ਼ਿਆਦਾ,
ਠੀਕ ਹੈ ਜੀ, ਤੇ ਬਿਲਕੁਲ ਨਵੇਂ ਵਰਗੀ ਫੀਲ ਹੈ ਜੀ। ਜੀ ਬਿਲਕੁਲ। ਇਸ ਟਾਈਮ ਆਨਲਾਈਨ ਪ੍ਰਾਈਸ ਜਿਹੜਾ ਅੜਤਾਲੀ ਤੋਂ ਪੰਜਾਹ ਹਜ਼ਾਰ ਹੈਗਾ ਔਰ ਸਾਡੇ ਕੋਲ ਇਹ ਉਨੱਤੀ ਹਜ਼ਾਰ ਪੰਜ ਸੌ ਰੁਪਏ ਦਾ ਜਿਹੜਾ ਵਿਦ ਬਿੱਲ ਤੇ ਨਾਲ ਤੁਹਾਨੂੰ ਜਿਹੜਾ ਆ ਵਾਰੰਟੀ ਕਾਰਡ ਵੀ ਮਿਲ ਜਾਏਗਾ।
ਲਗਭਗ ਲਗਭਗ ਵੀਹ ਹਜ਼ਾਰ ਦਾ ਬੈਨੀਫਿਟ।
ਬਿਲਕੁਲ ਸਰ, ਬਿਲਕੁਲ
ਔਰ ਫੀਲ ਜਿਹੜੀ ਹੈ ਬਿਲਕੁਲ ਤੁਹਾਨੂੰ ਇਹ ਮਹਿਸੂਸ ਹੋਣਾ, ਉਹ ਲੈ ਸੱਚੀ ਗੱਲ ਹੈ ਯਾਰ, ਤੁਸੀਂ ਕਿਉਂਕਿ ਕੈਮਰੇ ਦੀ ਨਿਗਾਹ ਨਾਲ ਦੇਖ ਰਹੇ ਹੋ, ਜੇ ਨੰਗੀ ਅੱਖ ਨਾਲ ਆ ਕੇ ਦੇਖੋਗੇ, ਮੈਂ ਤਾਂ ਐਨਕ ਲਾਈ ਹੈ, ਤੁਸੀਂ ਨੰਗੀ ਅੱਖ ਨਾਲ ਦੇਖੋਗੇ, ਤੁਸੀਂ ਕਹੋਗੇ ਕਿ ਯਾਰ ਸੱਚੀ ਸ਼ਾਨਦਾਰ, ਚਮਕਦਾਰ ਵੀ ਹੈ।
ਸੱਚੀ ਗੱਲ ਹੈ।
ਔਰ ਤੁਸੀਂ ਆਪਣੇ ਬੱਚੇ ਨੂੰ ਗਿਫਟ ਕਰਨਾ ਚਾਹੁੰਦੇ ਹੋ, ਵਾਈਫ ਨੂੰ ਗਿਫਟ ਕਰਨਾ ਚਾਹੁੰਦੇ ਹੋ ਜਾਂ ਆਪਣੇ ਲਈ ਲੈਣਾ ਚਾਹੁੰਦੇ ਹੋ, ਤਾਂ ਬੈਸਟ ਹੈ ਔਰ ਬੈਸਟ ਡੀਲ ਹੈ।
ਬੈਕ ਜੀ
ਸਚਿਨ ਜੀ, ਇਹ ਦਿਲ ਜਿੱਤ ਲਿਆ ਜੀ। ਉਨੱਤੀ ਹਜ਼ਾਰ ਪੰਜ ਸੌ ਸੱਚੀਓ ਬਹੁਤ ਜੈਨੂਇਨ ਪ੍ਰਾਈਸ ਹੈ। ਤੇ ਪ੍ਰਾਈਸ ਡਿਸਾਈਡ ਤੁਹਾਡੀ ਕੰਪਨੀ ਕਰਦੀ ਹੈ?
ਜੀ ਬਿਲਕੁਲ ਜੀ ਬਿਲਕੁਲ, ਕੰਪਨੀ ਦੇ ਪ੍ਰਾਈਸਿਸ ਹੁੰਦੇ ਸਾਰੇ ਇਹ।
ਠੀਕ ਹੈ ਜੀ,
ਜੀ ਜੀ ਪਹਿਲਾਂ ਹੁਣ ਜੇ ਉਨੱਤੀ ਹਜ਼ਾਰ ਨੌ ਸੌ ਨੱਬੇ ਵੀ ਹੁੰਦਾ ਤਾਂ ਪਹਿਲਾਂ ਨੌ ਸੌ ਨੱਬੇ ਨੂੰ ਵੀ ਛੱਡ ਕੇ, ਨੌ ਸੌ ਨੂੰ ਵੀ ਛੱਡ ਕੇ ਪਹਿਲਾਂ ਨੱਬੇ ਲੈਂਦੇ ਹਾਂ ਅਸੀਂ ਕਸਟਮਰ ਤੋਂ, ਉਸ ਤੋਂ ਬਾਅਦ ਬਾਕੀ ਦੀ ਅਮਾਉਂਟ ਲਈ ਜਾਂਦੀ ਹੈ।
ਠੀਕ ਹੈ ਜੀ।
ਜੀ
ਤੇ ਹੋਰ ਕੋਈ ਇਸ ਤੋਂ ਵੀ ਜਿਹੜੀ ਜ਼ਿਆਦਾ ਡਿਮਾਂਡ ਵਿੱਚ ਜਿਹੜੇ phone ਹੋਣ?
ਜੀ ਡਿਮਾਂਡਿੰਗ ਦੇ ਵਿੱਚ ਸਰ ਇੱਕ ਆ ਫਲਿੱਪ phone ਹੈ, ਜਿੱਦਾਂ ਸਪੋਜ਼ ਤੁਹਾਨੂੰ ਮੈਂ ਇਹਦਾ ਪ੍ਰਾਈਸਿੰਗ ਦੱਸ ਦਿੰਦਾ ਪਹਿਲਾਂ, ਜੋ ਮਾਰਕੀਟ ਇਸ ਟਾਈਮ ਹੈਗਾ ਹੈ ਜੀ ਚੁਰਾਨਵੇਂ ਹਜ਼ਾਰ ਨੌ ਸੌ ਨੜਿਨਵੇਂ ਦਾ।
ਚੁਰਾਨਵੇਂ ਹਜ਼ਾਰ।
ਜੀ, ਫਲਿੱਪ Z four, ਤੁਸੀਂ ਇਹਦੀ ਕੰਡੀਸ਼ਨ ਦੇਖੋ ਜੀ,
ਓ ਵਾਹ ਜੀ ਵਾਹ,
ਇੱਥੇ ਵੀ ਤੁਹਾਨੂੰ ਸਕਰੀਨ ਨਜ਼ਰ ਆਏਗੀ। ਬਹੁਤ ਵਧੀਆ ਹੈਂਡੀ ਜਿਹਾ phone ਆ, ਆਲਰੇਡੀ ਔਨ ਵੀ ਹੈਗਾ, ਕੰਡੀਸ਼ਨ ਦੇ ਵਿੱਚ ਆਪਾਂ ਰੱਖਿਆ ਹੋਇਆ,
ਕੀ ਬਾਤ ਹੈ, ਕੋਈ ਸਕ੍ਰੈਚ ਨਹੀਂ ਹੈ ਸਾਥੀਓ, ਇਹ ਨਹੀਂ ਕਿ ਕਵਰ ਹੈ ਇਹ।
ਕੋਈ ਸਕ੍ਰੈਚ ਨਹੀਂ ਹੈਗਾ ਜੀ।
ਆਹ ਤੁਸੀਂ ਦੇਖੋ, ਫਲਿੱਪ phone ਹੈ।
ਜੀ
ਮਾਰਕੀਟ 'ਚ ਕੀ ਪ੍ਰਾਈਸ ਹੈ ਜੀ ਇਹਦਾ
ਮਾਰਕੀਟ ਦੇ ਵਿੱਚ ਜਿਹੜਾ ਹੈਗਾ ਜੀ ਉਹ ਹੈਗਾ ਆ ਚੁਰਾਨਵੇਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ। ਔਰ ਸਾਡੇ phone ਦੇਖੋ ਬ੍ਰਾਂਡ ਸਟੋਰ ਦੇ ਵਿੱਚ ਜਿਹੜਾ ਇਹਦਾ ਪ੍ਰਾਈਸ ਹੈਗਾ ਵਿਦ ਸਿਕਸ ਮੰਥ Warrenty ਸਿਰਫ ਤੁਹਾਡੇ ਲਈ ਲੱਗੇਗਾ ਤੇਈ ਹਜ਼ਾਰ ਪੰਜ ਸੌ ਰੁਪਏ ਦਾ।
ਤੇ ਆਪਣਾ ਪ੍ਰਾਈਸ? ਵਾਟ,
ਤੇਈ ਹਜ਼ਾਰ ਪੰਜ ਸੌ ਰੁਪਏ ਦਾ ਸਰ, ਬਿਲਕੁਲ ਸੱਚੀ ਗੱਲ ਹੈ।
ਸੱਚੀ ਗੱਲ ਹੈ? ਮਤਲਬ ਤੁਸੀਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਭੁੱਲ ਜਾਓ ਕਿ phone ਮਹਿੰਗੇ ਹੁੰਦੇ ਆ, ਸ਼ੌਂਕ ਪੂਰੇ ਕਰੋ।
ਬਿਲਕੁਲ ਸਰ, ਬਿਲਕੁਲ ਭੁੱਲਣ ਸਰ ਭੁੱਲਣੇ ਪੈਣਗੇ। ਜਿੱਦਾਂ ਦੀ ਚੀਜ਼ ਆਪਾਂ ਲੈ ਕੇ ਆਏ ਨਵਾਂਸ਼ਹਿਰ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦਾ ਆਪਣੇ ਨਵਾਂਸ਼ਹਿਰ 'ਚ ਕੋਈ ਹੋਰ ਸਟੋਰ ਹੋਏਗਾ ਕਿਤੇ ਹੋਰ ਪਾਸੇ ਵੀ।
ਹਾਂ, ਅੱਛਾ ਦੇਖੋ ਯਾਰ, ਕਿਆ ਕਮਾਲ ਦੀ ਗੱਲਬਾਤ ਹੈ। ਮਤਲਬ phone ਤੁਸੀਂ ਕਹਿ ਸਕਦੇ ਆ ਓਲਡ ਜਾਂ ਰੀਫਰਮਡ, ਲੇਕਿਨ ਬਿਗਨਿੰਗ ਨਿਊ ਹੋ ਜਾਣੀ ਹੈ। ਔਰ ਜਦੋਂ ਇਹਨਾਂ ਦੇ ਪ੍ਰਾਈਸ ਟੈਗ ਦੇਖਦੇ ਆ, ਚਿਹਰੇ ਤੇ ਆਟੋਮੈਟਿਕਲੀ ਸਮਾਈਲ ਆ ਜਾਂਦੀ ਹੈ। ਔਰ ਆ ਯਾਰ ਇੰਨਾ ਸ਼ਾਨਦਾਰ phone, ਚੁਰਾਨਵੇਂ ਹਜ਼ਾਰ ਦਾ phone ਤੇ ਸਿਰਫ ਕਿੰਨੇ ਦਾ?
ਜੀ, ਤੇਈ ਹਜ਼ਾਰ ਪੰਜ ਸੌ ਰੁਪਏ ਦਾ ਬਸ।
ਓਏ ਹੋਏ ਹੋਏ ਭਾਜੀ, ਦਿਲ ਜਿੱਤ ਲਿਆ, ਮੈਂ ਲੈ ਜਾਣਾ ਇਹ phone.
ਬਿਲਕੁਲ ਸਰ, ਤੁਹਾਡਾ ਹੀ ਹੈ ਜੀ, ਤੁਹਾਡਾ ਹੀ ਹੈ ਸਰ।
ਹੈ ਵੀਡੀਓ ਬੰਦ ਕਰਕੇ ਲੈ ਜਾਣਾ। ਮਤਲਬ ਇੰਨਾ ਸੋਹਣਾ phone ਐ ਜੇਬ 'ਚ ਪਾਇਆ ਹੋਵੇ, ਐ ਤੁਸੀਂ ਰਿਸ਼ਤੇਦਾਰੀ 'ਚ ਐ ਕੱਢੋ ਤੇ ਐ ਗੱਲ ਕਰੋ, ਅਗਲੇ ਨੇ ਕਹਿਣਾ ਇਹਦੀ ਲੋਟਰੀ ਲੱਗ ਗਈ।
ਜੀ ਬਿਲਕੁਲ, ਲਾਟਰੀ ਲੱਗ ਗਈ। ਬਿਲਕੁਲ ਸਰ, ਲੋਟਰੀ ਸਰ ਜਿਹੜੇ ਕਸਟਮਰਸ ਮੇਰੇ ਕੋਲ ਆਣਗੇ ਉਹਨਾਂ ਦੀ ਹੀ ਲੱਗਣੀ ਹੈ ਇਹ।
ਲੈ ਲੈ, ਬਹੁਤ ਸ਼ਾਨਦਾਰ ਭਾਜੀ।
ਜੀ ਬਿਲਕੁਲ
ਇਹ ਤਾਂ ਜਿਹੜੇ ਲੋਕਾਂ ਦੀ ਤਾਂਘ ਹੁੰਦੀ ਨਾ ਮਹਿੰਗਾ phone ਲੈਣ ਦੀ, ਉਹਨਾਂ ਦੀ ਤਮੰਨਾ ਪੂਰੀ ਹੋਣੀ ਆ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਔਰ ਐਕਚੁਅਲ 'ਚ ਮੈਂ ਕਹਿੰਦਾ ਸੱਤਰ ਪਰਸੈਂਟ ਤੱਕ ਡਿਸਕਾਊਂਟ ਹੀ ਹੋ ਗਿਆ।
ਇਹ ਬਿਲਕੁਲ ਸਰ, ਕੁਝ ਮਾਡਲਸ ਇਦਾਂ ਦੇ ਵੀ ਹੈਗੇ ਨੇ ਜਿਹੜੇ ਦਾ ਅਪ ਟੂ ਸੱਤਰ ਪਰਸੈਂਟ we discount ਚੱਲ ਰਿਹਾ ਆ, ਨਾਲੇ ਛੇ ਮਹੀਨੇ ਦੀ ਗਾਰੰਟੀ ਦੇ ਵਿੱਚ ਹੈਗਾ ਇਹ phone, ਵਿਦ ਬਿੱਲ ਹੈ ਜੀ।
ਓਏ ਹੋਏ, ਲੈ ਲੈ, ਮੈਂ ਤਾਂ ਇਹਨਾਂ ਖੇਲੀ ਵੀ ਜਾਨਾ, ਇਹਨਾਂ ਖੇਲੀ ਵੀ ਜਾਨਾ, ਮੈਨੂੰ ਇੰਨਾ ਪਸੰਦ ਆਇਆ। ਲੈ ਕਿਹੜਾ ਇਹਨੂੰ ਪੁਰਾਣਾ ਕਹਿ ਦੂ? ਹਾਂ, ਜਿੰਨੀ ਜਿੰਨਾ ਇਹ ਚਮਕਦਾ ਪਿਆ, ਕੌਣ ਇਹਨੂੰ ਕਹਿ ਦੂ ਪੁਰਾਣਾ ਹੈ?
ਬਿਲਕੁਲ
ਭਾਜੀ ਦਿਲ ਜਿੱਤ ਲਿਆ।
ਬਿਲਕੁਲ ਸਰ, ਬਿਲਕੁਲ,
ਸਾਰੇ ਗਾਹਕ ਇੱਧਰ ਹੀ ਆਣੇ ਹੁਣ, ਉਹਨਾਂ ਦੱਸ ਦਵਾਂ, ਪਰ ਕਦਰ ਕਰਨੀ ਪੈਣੀ ਸਾਰਿਆਂ ਦੀ ਜੀ।
ਚਿੰਤਾ ਨਾ ਕਰੋ, ਪੂਰੀ ਕਰਾਂਗੇ ਸਰ।
ਅੱਛਾ, ਕੋਈ ਹੋਰ ਜਿਹੜਾ ਡਿਮਾਂਡ ਚ ਹੋਵੇ?
ਜੀ ਬਿਲਕੁਲ ਸਰ, ਇਸ ਤੋਂ ਇਲਾਵਾ ਜਿੱਦਾਂ ਆਪਾਂ ਕਹਿ ਸਕਦੇ ਹਾਂ ਇੱਕ Oppo Reno ਤੇਰਾਂ ਫਾਈਵ ਜੀ ਮਾਡਲ ਜਿਹੜਾ ਹੈਗਾ ਸਾਰੇ ਅਵੇਲੇਬਲ, ਆਲਮੋਸਟ ਕਾਫੀ ਜ਼ਿਆਦਾ ਫੋਨਸ ਹੈਗੇ ਨੇ।
ਸਾਰੇ ਅਵੇਲੇਬਲ ਨੇ ਇੱਥੇ।
ਨੀਚੇ ਵੀ ਆਪਣੇ ਕੋਲ ਹਲੇ ਬਾਕਸ ਵਗੈਰਾ ਪਏ ਹੋਏ ਨੇ ਕਾਫੀ। ਤੇ ਦੇਖੋ ਮਤਲਬ ਇਹ ਹੁਣ ਬ੍ਰਾਂਡ ਬਾਕਸ ਦੇ ਨਾਲ ਪੈਕਿੰਗ ਦਿੱਤੀ ਹੋਈ ਕੰਪਨੀ ਨੇ। ਠੀਕ ਹੈ ਜੀ, ਤੁਸੀਂ ਇਹ phone ਦੀ ਤੁਸੀਂ ਲੁੱਕ ਦੇਖ ਲਓ ਤੇ ਕਿਸੇ ਵੀ ਐਂਗਲ ਤੋਂ ਤੁਹਾਨੂੰ ਲੱਗਦਾ ਹੋਏਗਾ ਕਿ ਕੋਈ ਸਕ੍ਰੈਚ।
ਓਏ ਹੋਏ ਹੋਏ ਹੋਏ। ਅੱਛਾ, ਜਦੋਂ ਨਾ ਤੁਸੀਂ ਇਹਨੂੰ ਏਦਾਂ ਕਾਗਜ਼ ਚੋਂ ਕੱਢਦੇ ਆ, ਜਦੋਂ ਵੀ ਐ ਕਰਦੇ ਆ, ਫੀਲ ਉਹੀ ਨਵੇਂ ਵਾਲੀ ਆਉਂਦੀ, ਤਾਂ ਹੀ ਕਿਹਾ ਨਏ ਸੇ ਅੱਛਾ।
ਜੀ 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 ਬਿਲਕੁਲ ਸਰ, ਨਵੇਂ ਵਾਲੀ ਆਉਂਦੀ ਹੈ ਜੀ, ਨਏ ਸੇ ਅੱਛਾ। ਬਿਲਕੁਲ ਸਰ, ਨਵੇਂ ਸੇ ਅੱਛਾ ਹੀ ਹੈ
ਅੱਛਾ ਕਿਉਂ ਆ? ਪ੍ਰਾਈਸ ਇੰਨਾ ਘੱਟ ਹੈ, ਜੇਬ ਤੇ ਜਮਾ ਬੋਝ ਪੈਂਦਾ ਹੀ ਨਹੀਂ।
ਜੀ। ਬਿਲਕੁਲ ਬਿਲਕੁਲ ਸਰ, ਬਿਲਕੁਲ
ਜੇਬ ਜਿਹੜਾ ਪੈਸਾ ਨਿਕਲਦਾ ਉਹ ਵੀ ਕਹਿੰਦਾ ਸਹੀ ਜਗ੍ਹਾ ਲਾਤਾ ਯਾਰ।
ਹੈ, ਵਾਈਫਾਈ ਕਨੈਕਸ਼ਨ ਪੂਰਾ ਜੁੜਦਾ।
ਬਿਲਕੁਲ ਬਿਲਕੁਲ, ਅਠੱਤੀ ਹਜ਼ਾਰ ਦਾ ਮਾਰਕੀਟ ਪ੍ਰਾਈਸ ਹੈ ਸਰ ਇਸ ਟਾਈਮ ਇਹਦਾ, ਔਰ ਆਪਾਂ ਨੂੰ ਜਿਹੜਾ ਲੈਂਡਿੰਗ ਪੈ ਰਿਹਾ ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਜਿਹੜੇ ਸਟੂਡੈਂਟ ਹੈ ਨਾ, ਤਮੰਨਾ ਆ ਦੀਵਾਲੀ ਤੇ ਨਵਾਂ phone ਲੈਣ ਦੀ, ਮੰਮੀ ਡੈਡੀ ਦੀਆਂ ਮਿੰਨਤਾਂ ਕਰੀ ਜਾਂਦੇ ਆ, ਹੁਣ ਮਿੰਨਤਾਂ ਨਾ ਕਰੋ, phone ਦੇਖੋ ਵਾਲਿਆਂ ਦੇ ਆ ਜਾਓ ਤੇ ਮੰਮੀ ਡੈਡੀ ਨੇ ਆਪ ਹੀ ਕਹਿਣਾ phone ਦੇਖੋ ਨਹੀਂ, phone ਖਰੀਦੋ।
ਖਰੀਦੋ
ਤੇ ਤੁਸੀਂ ਆ ਜਾਓ ਹੁਣ ਮੂਡ ਬਣਾ ਕੇ ਫਟਾਫਟ, ਕਿਉਂਕਿ ਆ ਵੀਡੀਓ ਤੋਂ ਬਾਅਦ ਆ ਛੇਤੀ ਸਟਾਕ ਖਾਲੀ ਹੋ ਜਾਣਾ, ਨਵਾਂ ਲੈਣਾ ਪੈਣਾ।
ਜੀ। ਬਿਲਕੁਲ ਬਿਲਕੁਲ ਸਰ, ਬਿਲਕੁਲ, ਸਾਡਾ ਆਲਰੇਡੀ ਸਰ ਬਿਲਕੁਲ ਡਿਮਾਂਡਿੰਗ ਦੇ ਵਿੱਚ ਹੀ ਆ ਹੀ ਰਿਹਾ, ਬਸ ਔਨ ਦਾ ਵੇ ਹੀ ਆ ਸਾਡਾ ਸਟਾਕ ਸਾਰਾ।
ਰੈਡੀ ਹੋ? ਆਈ ਜਾ। ਓਕੇ ਓਕੇ। ਅੱਛਾ, ਮੈਂ ਦੇਖ ਆਪਾਂ ਵੀਡੀਓ ਵੀ ਸ਼ੂਟ ਕਰ ਰਹੇ ਹਾਂ, ਕਈ ਮਤਲਬ ਮੈਂ ਦੇਖਿਆ ਕਿ ਭਰਾ ਆਏ phone ਪਰਚੇਸ ਕਰਨਾ ਚਾਹੁੰਦੇ ਸੀ, ਵੀਡੀਓ ਕਰਕੇ ਵੇਟ ਕਰਨੀ ਪੈ ਰਹੀ ਹੈ, ਤਾਂ ਆਲਰੇਡੀ ਡਿਮਾਂਡ ਤਾਂ ਹੈ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ, ਡੈਫੀਨਿਟਲੀ ਸਰ ਹੈਗੀ ਡਿਮਾਂਡ ਜੀ।
ਅੱਛਾ, ਇੱਧਰਲੇ ਪਾਸੇ ਮੈਂ ਅਸੈਸਰੀਜ਼ ਹੋਰ ਦੇਖ ਪਾ ਰਿਹਾ
ਅਸੈਸਰੀ ਸਰ ਸਾਡੇ ਕੋਲ ਬੋਟ ਦੇ ਵਿੱਚ ਹੀ ਆ ਆਲਮੋਸਟ, ਜੋ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ, ਜਿੱਦਾਂ ਕਿ ਮਾਰਕੀਟ ਪ੍ਰਾਈਸ ਇਹਦਾ ਹੈਗਾ ਬੋਟ ਦੇ ਹੈਡਫੋਨ ਨੈਕ ਬੈਂਡਸ ਨੇ ਤੇ ਤਕਰੀਬਨ ਸਤਾਰਾਂ ਅਠਾਰਾਂ ਸੌ ਜਿਹੜਾ ਵੇਚਦੇ ਆ, ਆਪਣੇ ਕੋਲ ਤੁਹਾਨੂੰ ਤਕਰੀਬਨ ਤੇਰਾਂ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ। ਯਾਨੀ ਮਾਰਕੀਟ ਨਾਲੋਂ ਆਪਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬ੍ਰਾਂਡ ਸਟੋਰ ਦੇ ਵਿੱਚ ਪੰਜ ਸੌ, ਸੱਤ ਸੌ ਹਰ ਪ੍ਰਾਈਸ ਦਾ ਜਿਹੜਾ ਫਰਕ ਰਹੇਗਾ ਰਹੇਗਾ ਤੁਹਾਨੂੰ।
ਜੀ। ਠੀਕ ਹੈ ਜੀ, ਵਾਚਿਸ ਵੀ ਨੇ ਤੁਹਾਡੇ ਕੋਲ।
ਜੀ। ਵਾਚਿਸ ਵੀ sir, all kind of watches ਹੈਗੀਆਂ ਨੇ ਸਾਰੀਆਂ।
ਅੱਛਾ, ਇੱਕ ਚੀਜ਼ ਮੈਂ ਹੋਰ ਜਾਣਨਾ ਚਾਹੁੰਦਾ, ਉੱਥੇ ਲਿਖਿਆ ਬਾਏ ਸੈਲ ਰਿਪੇਅਰ, ਇਹਨੂੰ ਇਹਨੂੰ ਥੋੜਾ ਇਲੈਬੋਰੇਟ ਕਰੋ।
ਜੀ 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 ਬਿਲਕੁਲ ਸਰ। ਸਰ ਆਪਾਂ ਜੇ ਤੁਹਾਡੇ ਕੋਲ ਕੋਈ phone ਤੁਸੀਂ ਐਕਸਚੇਂਜ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਉਹਦਾ ਬਾਕਸ ਹੈਗਾ ਜਾਂ ਬਿੱਲ ਹੈਗਾ, ਤੁਸੀਂ ਆਓ ਤੇ ਆਪਣੇ ਸਾਡੇ ਨਾਲ ਜੋ ਕੋਈ ਤੁਹਾਨੂੰ ਹੋਰ ਮਾਡਲ ਪਸੰਦ ਆਉਂਦਾ, ਤੁਸੀਂ ਐਕਸਚੇਂਜ ਕਰ ਸਕਦੇ ਹੋ।
ਮੰਨ ਲਓ ਮੈਂ ਆਹ phone ਲੈ ਕੇ ਆਇਆ, ਆਹ ਲੈਣਾ, ਤੁਹਾਨੂੰ ਪਤਾ ਲੱਗ ਗਿਆ ਹੁਣ ਇਹ ਮੈਂ ਲੈਣਾ ਹੀ ਲੈਣਾ ਹਨਾ, ਆਹ phone ਮੈਂ ਲੈਣਾ, ਆਹ ਲੈ ਕੇ ਆਇਆ, ਇਹਦੀ ਮਾਰਕੀਟ ਵਿੱਚੋਂ ਵੈਲਿਊ ਆ, ਤੁਸੀਂ ਕਿਵੇਂ ਪਤਾ ਕਰੋਗੇ ਜਾਂ ਕਿਵੇਂ ਮਾਰਕੀਟ ਵੈਲਿਊ?
ਜੀ ਬਿਲਕੁਲ ਸਰ, ਜੋ ਇਹਦੀ ਪ੍ਰਾਈਸਿੰਗ ਹੈ। ਹਾਂਜੀ ਹਾਂਜੀ ਬਿਲਕੁਲ ਸਰ। ਜੀ ਸਰ, ਸਾਡੇ ਕੋਲ phone ਦੇਖੋ ਬ੍ਰਾਂਡ ਸਟੋਰ ਦੇ ਵਿੱਚ ਜਿਹੜਾ ਇੱਕ ਜੰਤਰ ਹੈਗਾ ਸਾਡਾ ਲੈਪਟਾਪ, ਇਹਦੇ ਵਿੱਚ ਆਪਾਂ ਉਹਦੀ ਜਿਹੜੀ ਹੈਗੀ ਆ ਸਾਰੀ ਡਿਟੇਲ ਜਿਹੜੀ ਹੈਗੀ ਮੈਂਸ਼ਨ ਕਰਾਂਗੇ ਤੇ ਜੋ ਵੀ ਹੈਗਾ, ਜੋ ਪ੍ਰਾਈਸਿੰਗ ਸਾਡੀ ਕੰਪਨੀ ਵੱਲੋਂ ਆਏਗੀ, ਵਿਦਇਨ ਟੂ ਤੋਂ ਥ੍ਰੀ ਮਿੰਟਸ ਦੇ ਵਿੱਚ ਸਾਡੀ ਪ੍ਰਾਈਸਿੰਗ ਆ ਜਾਂਦੀ ਹੈ ਜੀ, ਉਹ ਤੁਹਾਨੂੰ ਆਪਾਂ ਦੱਸ ਦੇਵਾਂਗੇ ਇੰਨਾ ਪ੍ਰਾਈਸ ਸਾਡੀ ਕੰਪਨੀ ਨੇ ਤੁਹਾਨੂੰ ਦਿੱਤਾ ਵਾ।
ਠੀਕ ਹੈ ਜੀ, ਡਿਟੇਲ। ਅੱਛਾ, ਮਤਲਬ ਕੋਈ ਇੱਦਾਂ ਇੱਦਾਂ ਵਿੱਚ ਕਿਤੇ ਵੇਰੀਏਸ਼ਨ ਤਾਂ ਨਹੀਂ ਆਉਂਦੀ, ਤੁਸੀਂ ਮੁੱਲ ਘੱਟ ਪਾਓ, ਮਾਰਕੀਟ 'ਚ ਜ਼ਿਆਦਾ ਹੋਵੇ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਸਰ। ਦੇਖੋ, ਸਾਨੂੰ ਸਾਫ਼ ਸੁਥਰਾ ਇਹਦਾ ਕੰਮ ਕਰਨਾ ਆਉਂਦਾ ਜੀ। ਸਾਡੇ ਕੋਲ ਬਿੱਲ, phone ਦਾ ਬਾਕਸ ਹੋਵੇ ਤਾਂ ਸਾਨੂੰ ਕੋਈ ਇਰੀਟੇਸ਼ਨ ਨਹੀਂ ਹੋਏਗੀ ਕਿਸੇ ਵੀ ਤਰੀਕੇ ਦੀ।
ਮਤਲਬ ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਮੰਨ ਲਓ ਤੁਹਾਡਾ ਆਹ phone ਤੇ ਦਿਲ ਆ ਗਿਆ, ਜਿੱਦਾਂ ਮੇਰਾ ਆ ਗਿਆ ਤੇਈ ਹਜ਼ਾਰ ਪੰਜ ਸੌ, ਆਹ ਤੁਹਾਡੇ ਕੋਲ phone ਹੈ, ਤੁਹਾਡੇ ਮੰਮੀ ਡੈਡੀ ਕਹਿੰਦੇ ਪੁੱਤ ਹੁਣ ਪਹਿਲਾਂ ਪੁਰਾਣਾ ਵੇਚ ਲਾ ਫੇਰ ਗੱਲ ਕਰਦੇ ਆ, ਤਾਂ ਤੁਹਾਨੂੰ ਵੇਚਣ ਦੇ ਵੀ ਝੰਜਟ ਨਹੀਂ ਹੈ, ਤੁਸੀਂ ਇੱਥੇ ਹੀ ਆਣਾ।
ਜੀ। ਪੰਜ ਸੌ। ਜੀ ਜੀ ਬਿਲਕੁਲ
ਆਹ ਮੰਨ ਲਓ ਭਾਜੀ ਨੇ ਤੁਹਾਡਾ phone ਪੈਂਹਠ ਸੌ 'ਚ ਰੱਖ ਲਿਆ, ਆਹ ਤੇਈ ਹਜ਼ਾਰ ਪੰਜ ਸੌ ਦਾ ਆ, ਤੁਹਾਡੇ ਤਾਂ ਪੈਂਹਠ ਸੌ ਦਾ ਹੋਰ ਬੈਨੀਫਿਟ ਹੋ ਗਿਆ, ਕਿਤੇ ਹੋਰ ਵੀ ਨਹੀਂ ਜਾਣਾ ਪੈਣਾ।
ਜੀ, ਬਿਲਕੁਲ ਬੈਨੀਫਿਟ ਹੋ ਗਿਆ, ਕਿਤੇ ਨਹੀਂ ਜਾਣਾ ਪਏਗਾ ਜੀ।
ਪੁਰਾਣਾ phone ਲਿਆ ਕੇ ਇਹਨਾਂ ਨੂੰ ਦੇਣਾ, ਇਹਨਾਂ ਨੇ ਆਪਣੇ ਯੰਤਰ 'ਚ ਪਾਉਣਾ, ਯੰਤਰ ਵਾਲਿਆਂ ਨੇ ਦੱਸ ਦੇਣਾ ਕਿ ਮਾਰਕੀਟ 'ਚ ਆਹ ਮੁੱਲ ਆ, ਕਰ ਲਓ ਡੀਲ।
ਬਿਲਕੁਲ ਬਿਲਕੁਲ, ਕਰ ਲਓ ਜੀ।
ਇੱਥੋਂ ਤੁਸੀਂ phone ਚੱਕਣਾ ਜਿਹੜਾ ਆਲਰੇਡੀ ਸੱਠ ਪਰਸੈਂਟ ਅਪ ਟੂ ਸੱਠ ਪਰਸੈਂਟ ਤੱਕ ਡਿਸਕਾਊਂਟ ਤੇ ਆ।
ਬਿਲਕੁਲ ਸਰ,
ਲੈ ਆਹ ਸ਼ੌਂਕ ਤਾਂ ਫਿਰ ਮੇਰੇ ਖਿਆਲ ਪੰਦਰਾਂ ਹਜ਼ਾਰ 'ਚ ਪੂਰਾ ਜਾਣਾ।
ਪੂਰਾ ਜੀ ਪੂਰਾ ਹੈ।
ਲਿਆ ਯਾਰ ਆਪਣਾ ਪੁਰਾਣਾ phone ਕੋਈ ਲੱਭ ਕੇ ਕਰੀਏ ਭਾਜੀ ਨਾਲ ਡੀਲ। ਹੈਂ ਭਾਜੀ, ਆਹ ਤਾਂ ਸੱਚੀ ਸਿਰਾ ਸਵਾਦ ਲਿਆਤਾ ਹੈ, ਸ਼ੌਂਕ ਪੂਰੇ ਹੋਣੇ ਆ।
ਬਿਲਕੁਲ ਸਰ ਬਿਲਕੁਲ, ਸ਼ੌਂਕ ਪੂਰੇ ਹੋਣਗੇ।
ਉਹ ਕਹਿੰਦੇ ਸਾਂਭ ਲੈ ਇਹਨੂੰ, ਇਹ ਵਿਕਣ ਵਾਲਾ ਆ।
ਜੀ। ਹੋਰ ਕੋਈ ਚੀਜ਼ ਭਾਈ ਜਿਹੜੀ ਤੁਸੀਂ ਦਿਖਾਉਣਾ ਚਾਹੁੰਦੇ ਹੋ?
ਬਸ ਬਾਕੀ ਸਰ, ਸਾਡੇ ਕੋਲ ਤੁਹਾਨੂੰ ਦੱਸਿਆ ਸੀ ਕਿ ਜਿੱਦਾਂ ਕਿ ਸਾਰੀ ਰੇਂਜ ਦੇ phone ਪਏ ਹੋਏ ਨੇ ਸਾਡੇ ਕੋਲ, ਜਿਹੜਾ ਸਟਾਰਟਿੰਗ ਮਾਡਲ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ ਜੀ, ਤੇ ਜਿਹਦੀ ਉਹਦੀ ਵੀ ਆਪਾਂ ਛੇ ਮੰਥ ਦੀ Warrenty ਦਿੰਨੇ ਆ ਜੀ।
ਓਕੇ, ਠੀਕ ਹੈ ਜੀ।
ਜਿਹਨੂੰ ਅੱਜ ਕੱਲ੍ਹ ਕਹਿੰਦੇ ਵੀ ਮੈਂ ਕੋਈ ਪੁਰਾਣਾ phone ਲੈਣਾ ਜਾਂ ਮੈਂ ਸੈਕਿੰਡ ਹੈਂਡ phone ਦੇਖਣਾ, ਕਿਤੇ ਵੀ ਭੱਜਣ ਦੀ ਜ਼ਰੂਰਤ ਨਹੀਂ ਹੈ। Phone ਦੇਖੋ ਸਟੋਰ ਤੇ ਆਓ, ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੇ, ਲੱਖ ਤੱਕ ਦੇ, ਤੁਹਾਡੀ ਮਰਜ਼ੀ ਦੇ ਮੁਤਾਬਕ ਤੁਹਾਨੂੰ phone ਮਿਲ ਜਾਣਗੇ।
ਆ ਲੱਖ ਵਾਲਾ ਤਾਂ ਤੇਈ ਹਜ਼ਾਰ ਪੰਜ ਸੌ ਦੇਈ ਜਾਂਦੇ ਆ, ਹੈਨਾ? ਤੁਹਾਨੂੰ ਹੁਣ ਲੱਖ ਰੁਪਏ ਜੋੜਨ ਦੀ ਲੋੜ ਨਹੀਂ ਆ, ਵੀਹ ਦੀ ਜੇਬ 'ਚ ਆ ਜਾਓ, ਲੱਖ ਵਾਲੇ ਨੇ ਵੀਹ 'ਚ ਦੇ ਦੇਣਾ, ਹਨਾ?
ਹਾਂ, ਬਿਲਕੁਲ ਸਰ, ਬਿਲਕੁਲ ਜੀ।
ਦੇਖੋ, ਮੈਂ ਸਿੱਧੀ ਗੱਲ ਕਰਨੀ ਚਾਹੁੰਦਾ। ਪਹਿਲੀ ਗੱਲ ਟੈਨਸ਼ਨ ਹੁੰਦੀ ਹੈ ਕਿ ਸੈਕਿੰਡ ਹੈਂਡ phone ਲਵਾਂਗੇ, ਉਹ ਨਹੀਂ ਸੀ ਅੱਛਾ ਕਿਵੇਂ? ਇਹ ਕਹਿੰਦੇ ਨਹੀਂ ਸੀ ਅੱਛਾ ਕਰਕੇ ਲਵਾਂਗੇ, ਕਿਉਂਕਿ ਟੈਸਟਿੰਗ ਸੈਂਤੀ ਵਾਰ ਹੁੰਦੀ ਹੈ।
ਸੈਂਤੀ ਵਾਰ ਹੁੰਦੀ ਹੈ ਜੀ,
ਸੈਂਤੀ ਵਾਰ। ਆਪਣੇ ਤੇਤੀ ਵਾਲਾ ਪਾਸ ਹੁੰਦਾ, ਇਹ ਤੇਤੀ ਵਾਲਾ ਪਾਸ ਨਹੀਂ ਮੰਨਦੇ, ਸੈਂਤੀ ਵਾਲਾ ਪਾਸ ਮੰਨਦੇ।
ਸੈਂਤੀ ਵਾਲਾ ਪਾਸ ਮੰਨਦੇ ਆ ਜੀ,
ਠੀਕ ਹੈ ਜੀ, ਸੈਂਤੀ ਵਾਰ ਟੈਸਟਿੰਗ ਹੋਣੀ ਹੈ। ਉਸ ਤੋਂ ਬਾਅਦ ਇਹਨੀ ਤੁਹਾਨੂੰ Warrenty ਵੀ ਦੇਣੀ ਆ, ਜੋ ਪੂਰੇ ਇੰਡੀਆ 'ਚ ਮੇਰੇ ਖਿਆਲ ਹੋਰ ਕੋਈ ਸੈਕਿੰਡ ਹੈਂਡ phone ਤੇ ਨਹੀਂ ਦਿੰਦਾ।
ਕੋਈ ਨਹੀਂ ਦਿੰਦਾ ਜੀ।
ਠੀਕ ਹੈ, ਉਸ ਤੋਂ ਅਗਲੀ ਗੱਲ, ਚੋਰੀ ਦਾ phone ਬਿਲਕੁਲ ਨਹੀਂ ਹੋਣਾ।
ਬਿਲਕੁਲ ਜੀ।
ਜਿਹੜੀ ਟੈਨਸ਼ਨ ਹੁੰਦੀ ਹੈ ਕਿ ਯਾਰ ਮੈਂ phone ਲੈ ਤਾਂ ਲਵਾਂ, ਪਰ ਜੇ ਚੋਰੀ ਦਾ ਨਿਕਲਿਆ ਤਾਂ ਤੁਹਾਡੀਆਂ ਜਿਹੜੀਆਂ ਮੇਨ ਟੈਨਸ਼ਨਸ ਹੁੰਦੀਆਂ, ਮੇਨ ਪੁਆਇੰਟਸ ਹੁੰਦੇ ਆ, ਮੇਨ ਸਟ੍ਰੈਸ ਹੁੰਦੀ ਹੈ ਕਿ ਯਾਰ ਸੈਕਿੰਡ ਹੈਂਡ phone ਲਵਾਂਗੇ, ਕਿਤੇ ਨੁਕਸਾਨ ਨਾ ਹੋ ਜਾਵੇ, ਤਾਂ ਨੁਕਸਾਨ ਵਾਲੀ ਕੋਈ ਗੱਲ ਨਹੀਂ, ਫਾਇਦਾ ਹੀ ਫਾਇਦਾ।
ਹੂੰ ਜੀ, ਬਿਲਕੁਲ, ਫਾਇਦਾ ਹੀ ਫਾਇਦਾ sir, ਡੈਫੀਨਿਟਲੀ ਸਰ।
up to ਸੱਠ ਪਰਸੈਂਟ ਦਾ ਫਾਇਦਾ। ਤੇ ਜਿਹੜਾ ਤੁਹਾਡਾ ਪੁਰਾਣਾ phone ਉਹ ਵੀ ਐਕਸਚੇਂਜ ਹੋ ਜਾਣਾ, ਅਪ ਟੂ ਸੱਤਰ ਹੋ ਜਾਣਾ।
ਉਹ ਵੀ ਐਕਸਚੇਂਜ ਹੋ ਜਾਏਗਾ ਜੀ, ਬਿਲਕੁਲ।
ਤੁਸੀਂ ਤਾਂ ਰੈੱਡ ਟੇਪ ਤੋਂ ਵੀ ਉੱਤੇ ਚਲੇ ਗਏ।
ਤਾਂ ਹੀ ਆਪਾਂ ਕਹਿੰਦੇ ਅਪ ਟੂ ਸੱਤਰ
ਆਹ Warrenty ਕਾਰਡ ਬਹੁਤ ਜ਼ਰੂਰੀ ਹੈ, ਇਹ ਕਿਤੇ ਹੋਰੋਂ ਨਹੀਂ ਮਿਲਣਾ, ਇੱਥੋਂ ਹੀ ਮਿਲਣਾ।
ਜੀ। ਬਿਲਕੁਲ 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 ਸਰ।
ਤਾਂ phone ਦੇਖੋ ਨਹੀਂ, phone ਖਰੀਦੋ।
phone ਖਰੀਦੋ।
ਠੀਕ ਹੈ ਸਚਿਨ ਜੀ, ਬਹੁਤ ਚੰਗਾ ਲੱਗਿਆ ਮਿਲ ਕੇ।
Right sir, right right sir, ਬਿਲਕੁਲ ਜੀ।
ਅੱਛਾ, ਆਹ ਸੈਕਸ਼ਨ ਇੱਕ ਵਾਰੀ ਰਹਿ ਗਿਆ, ਇੱਧਰ ਮਾੜਾ ਜਿਹਾ ਆਪਾਂ।
ਬਿਲਕੁਲ ਸਰ, ਇਹ ਸੈਕਸ਼ਨ ਸਾਡਾ ਰਿਪੇਅਰ ਦਾ ਕਾਊਂਟਰ ਹੈ ਜੀ, ਜਿਹਦੇ ਵਿੱਚ ਤੁਹਾਨੂੰ ਜਿਹੜਾ ਬਹੁਤ ਮਾਰਕੀਟ ਤੋਂ ਜਿੱਦਾਂ ਤੁਹਾਡਾ phone ਖਰਾਬ ਹੋ ਜਾਂਦਾ, ਕੋਈ ਡਿਸਪਲੇ ਡੈਮੇਜ ਹੋ ਗਈ, ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਜਿਹੜੇ ਹੈਗੀ ਆ ਰਿਪੇਅਰ ਇੱਥੇ ਅਵੇਲੇਬਲ ਹੋਏਗੀ। ਔਰ ਕਿਸੇ ਵੀ ਮਾਡਲ ਦੀ, ਚਾਹੇ ਉਹ ਆਈਫੋਨ ਆ, ਸੈਮਸੰਗ ਆ, ਓਪੋ, ਵੀਵੋ, ਰੈਡਮੀ, ਕਿਸੇ ਵੀ ਕੰਪਨੀ ਦਾ phone ਹੋਵੇ, ਹਰ ਤਰ੍ਹਾਂ ਦੀ ਰਿਪੇਅਰ ਸਾਡੇ ਸਟੋਰ ਤੇ ਕੀਤੀ ਜਾਂਦੀ ਹੈ ਔਰ ਬਹੁਤ ਵਧੀਆ ਕੁਆਲਿਟੀ ਦੇ ਨਾਲ ਕੀਤੀ ਜਾਂਦੀ ਹੈ ਜੀ।
ਮਤਲਬ phone ਚਾਹੇ ਤੁਹਾਡੇ ਤੋਂ ਖਰੀਦਿਆ ਚਾਹੇ ਨਹੀਂ ਖਰੀਦਿਆ, ਰਿਪੇਅਰ ਤੁਸੀਂ ਇੱਥੇ ਆ ਕੇ ਕਰਾ ਸਕਦੇ ਹੋ।
ਜੀ ਬਿਲਕੁਲ, ਚਾਹੇ ਨਹੀਂ ਖਰੀਦਿਆ, ਬਿਲਕੁਲ ਸਰ, ਬਿਲਕੁਲ ਕਰਵਾ ਸਕਦੇ ਹਾਂ ਜੀ
ਠੀਕ ਹੈ, ਤਾਂ ਹੀ ਤੁਸੀਂ ਕਹਿੰਦੇ you just got a smarter with smart studio.
With smart studio.
ਇਹ ਸਮਾਰਟ ਲੋਕ ਨੇ, ਤੁਸੀਂ ਵੀ ਸਮਾਰਟ ਬਣੋ, ਐਵੇਂ ਨਾ ਲੱਖ ਲੱਖ ਰੁਪਇਆ ਖਰਚੀ ਜਾਓ। ਵੀਹ ਹਜ਼ਾਰ ਚ ਸ਼ੌਂਕ ਪੂਰਾ ਹੁੰਦਾ, ਲੱਖ ਖਰਚਣ ਦੀ ਕੀ ਲੋੜ ਹੈ।
ਬਿਲਕੁਲ ਸਰ, ਬਿਲਕੁਲ ਜੀ।
ਮੈਂ ਬਾਹਰੋਂ ਲੋਕੇਸ਼ਨ ਦਿਖਾ ਦਵਾਂ ਜੀ।
ਰਾਈਟ ਸਰ, ਰਾਈਟ, ਬਿਲਕੁਲ, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ। ਸਾਬੀ ਵੀਰ ਇੱਥੇ ਨਾਲ, ਇਹਨਾਂ ਨੇ ਪੂਰੀ ਵੀਡੀਓ ਸ਼ੂਟ ਹੁੰਦੀ ਦੇਖੀ ਆ, ਸਾਰੇ phone ਦੇਖ ਲਏ ਆ। ਮੈਨੂੰ ਪਤਾ ਇਹਦਾ ਦਿਲ ਵੀ ਉਹੀ ਕਹਿੰਦਾ ਜੋ ਮੇਰਾ ਦਿਲ ਕਹਿੰਦਾ। ਪਹਿਲੀ ਗੱਲ, ਜ਼ਿੰਦਗੀ phone ਬਿਨਾਂ ਅਧੂਰੀ ਹੈ।
ਬਿਲਕੁਲ।
ਦੂਜੀ ਗੱਲ, ਇਹਦਾ ਦਿਲ ਵੀ ਇਹੀ ਕਹਿੰਦਾ, ਉਹ ਜਿਹੜਾ ਫੋਲਡ ਵਾਲਾ phone ਆ, ਟੁੱਟ ਕੇ ਪੈ ਜੀਏ, ਨਹੀਂ ਤਾਂ ਕਿਸਮਤ।
ਤੇਈ ਤੇਈ ਹਜ਼ਾਰ ਵਾਲਾ। ਨਹੀਂ ਨਹੀਂ, ਆਹ ਮੈਂ ਦੇ ਦੇਣਾ ਸੂਰੀ ਸਾਹਿਬ, ਆਹ phone ਦੇ ਦੇਣਾ, ਉਹ ਮੈਂ phone ਲੈ ਜਾਣਾ
ਅੱਛਾ, ਪਰ ਸਾਡੀ ਡਿਊਟੀ ਲੋਕੇਸ਼ਨ ਕਲੀਅਰ ਕਰਾ ਦਈਏ, ਪਰ ਇਸ ਤੋਂ ਪਹਿਲਾਂ ਕੋਈ ਆਵੇ, ਅੰਦਰ ਜਾ ਕੇ ਆਪਾਂ phone ਲੈ ਲਈਏ।
ਜੀ।
ਆਹ ਨਹਿਰੂ ਗੇਟ ਹੈ ਜੀ, ਦਿਖਾਈ ਜਰਾ। ਆਹ ਨਹਿਰੂ ਗੇਟ ਹੈ, ਬਿਲਕੁਲ ਹਫਸ਼ਾਬਾਦ ਦੀ ਸਵੀਟ ਸ਼ਾਪ ਹੈ। ਪਾਰਕਿੰਗ ਤੁਹਾਨੂੰ ਬਥੇਰੀ ਮਿਲ ਜਾਣੀ ਹੈ, ਮੋਹਰੇ ਪਾਰਕਿੰਗ ਲੱਗ ਜਾਂਦੀ ਹੈ। ਤੁਸੀਂ ਇੱਥੇ ਆ ਕੇ phone ਦੇਖੋ ਵਾਲਿਆਂ ਦੇ phone ਦੇਖ ਵੀ ਲੈਣਾ ਤੇ ਖਰੀਦ ਵੀ ਲੈਣਾ। ਇਹ Warrenty ਵੀ ਦਊਗੇ। ਇਹ ਕਹਿੰਦੇ ਚੋਰੀ ਵਾਲਾ phone ਵੀ ਨਹੀਂ ਆ, ਸੈਂਤੀ ਵਾਰ ਟੈਸਟ ਕੀਤਾ, ਮੌਜਾਂ ਹੀ ਮੌਜਾਂ, ਸੱਤਰ ਪਰਸੈਂਟ ਤੱਕ ਡਿਸਕਾਊਂਟ ਹੈ। ਤੂੰ ਨਹੀਂ ਲੈਣਾ, ਮੈਂ ਲੈਣਾ, ਮੈਂ ਲੈਣਾ, ਮੈਂ ਲੈਣਾ, ਚੱਲ ਮੈਂ ਲੈਣਾ, ਮੈਂ ਲੈਣਾ।
ਆਪਾਂ phone ਲੈ ਲਈ। ਨਹੀਂ ਭਾਈ, ਮੈਂ ਲੈਣਾ, ਭਾਈ ਮੈਂ ਲੈਣਾ, ਮੈਂ ਲੈਣਾ, ਮੈਂ ਲੈਣਾ।